ਖੂਹ ਨਾਲ ਚੱਲਣ ਵਾਲੀ ਅੰਗਰੇਜ਼ਾਂ ਵੇਲੇ ਦੀ ਅਨੋਖੀ ਕਿਸ਼ਤੀ, ਜਿਸ ਵਿੱਚ ਪੂਰਾ ਪਿੰਡ ਬੈਠ ਖੇਤੀ ਕਰਨ ਜਾਂਦਾ ਦੂਜੇ ਪਾਸੇ। ਪੰਜਾਬ 'ਚ ਮੁਫਤ ਚੱਲਣ ਵਾਲੀ ਇਕਲੌਤੀ ਕਿਸ਼ਤੀ। ਆ ਖੂਹ ਆ ਜਿਹਦੇ ਸਿਸਟਮ ਰਾਹੀਂ ਇਹ ਕਿਸ਼ਤੀ ਚੱਲਦੀ ਆ। ਅੰਗਰੇਜ਼ਾਂ ਦੁਆਰਾ ਇਹ ਖੂਹ ਬਣਾਇਆ ਗਿਆ ਸੀ, ਟੈਕਨੋਲੋਜੀ ਕੱਢੀ ਗਈ ਸੀ, ਜਿਨ੍ਹਾਂ ਨੂੰ ਅੱਜ ਵੀ ਅਸੀਂ ਵਰਤ ਰਹੇ ਆ। ਪਿੰਡ ਦੇ ਬਜ਼ੁਰਗ ਰੋਟੀ ਲੈ ਕੇ ਖੇਤਾਂ 'ਚ ਜਾ ਰਹੇ ਆ, ਇਹਨਾਂ ਨੇ ਪਾਰ ਪਹੁੰਚਣਾ ਆ। ਡੇਲੀ ਇਹਨਾਂ ਦਾ ਇਸ ਤਰ੍ਹਾਂ ਦਾ ਜੀਵਨ ਆ, ਖੇਤਾਂ ਨੂੰ ਕਿਸ਼ਤੀ ਰਾਹੀਂ ਜਾਣਾ ਤੇ ਕਿਸ਼ਤੀ ਰਾਹੀਂ ਵਾਪਸ ਆਉਣਾ। ਕਿੰਨਾ ਖਤਰਨਾਕ ਹੋ ਸਕਦਾ ਆ, ਤੁਸੀਂ ਆਹ ਦੇਖ ਸਕਦੇ ਆ, ਤਾਰਾਂ ਵਗੈਰਾ ਪਈਆਂ ਅੰਗਰੇਜ਼ਾਂ ਦੇ ਸਮੇਂ ਦੀਆਂ, ਸੰਗਲ ਵਗੈਰਾ, ਪਤਾ ਨਹੀਂ ਕਦੋਂ ਇਹ ਟੁੱਟ ਜਾਣੇ ਆ।
ਤੇ ਸਾਡੇ ਪਿੰਡ ਦੀ ਜ਼ਮੀਨ ਦੋ ਪਾਸੇ ਹੋ ਗਈ ਸੀ।
ਦੋ ਪਾਸੇ ਹੋ ਗਈ, ਠੀਕ ਹੈ।
ਹਾਂਜੀ, ਉਹਦੇ ਖਾਤਰ ਜਾਣ ਖਾਤਰ ਇਹਨਾਂ ਨੇ ਅੰਗਰੇਜ਼ਾਂ ਨੇ ਫਿਰ ਕਿਸ਼ਤੀ ਲਾਈ ਸੀ।
ਅੱਜ ਵੀ ਪਿੰਡ ਵਾਲਿਆਂ ਨੂੰ ਖੇਤੀ ਕਰਨ ਵਾਸਤੇ ਜੀ ਇਸ ਕਿਸ਼ਤੀ 'ਚ ਬਹਿ ਕੇ ਜਾਣਾ ਪੈਂਦਾ ਉਧਰ।
ਹਾਂਜੀ, ਕਿਸ਼ਤੀ ਜਾਣਾ ਪੈਂਦਾ ਬਹਿ ਕੇ। ਅੰਗਰੇਜ਼ਾਂ ਦੀ ਕਾਢ ਬਹੁਤ ਸੀ ਜੀ।
ਵਾਕਈ ਸਹੀ ਗੱਲ ਆ ਨਾ ਜੀ, ਬਿਨਾਂ ਮੋਟਰ ਤੋਂ, ਬਿਨਾਂ ਬਿਜਲੀ ਤੋਂ।
ਕਿਉਂ ਜੇ ਸਾਡੇ ਪੁਲ ਦਾ ਸਾਧਨ ਹੋਵੇ ਤਾਂ ਪਿੰਡਾਂ ਨਾਲ ਜੁੜ ਕੇ ਸਾਡਾ ਲਿੰਕ ਬਣ ਸਕਦਾ।
ਸਹੀ ਗੱਲ। ਟੁੱਟਿਆ ਪਿਆ ਲਿੰਕ ਸਾਰਾ।
ਹਾਂਜੀ, ਸਾਰਿਆਂ ਨੂੰ ਟੁੱਟਿਆ। ਕੋਈ ਮੋਟਰ ਗੱਡੀ ਕੁਛ ਨਹੀਂ ਸਾਡੇ ਪਿੰਡੋਂ ਦਾ।
ਪਿੰਡ ਤਾਂ ਬਹੁਤ ਪੁਰਾਣਾ, ਅੰਗਰੇਜ਼ਾਂ ਟਾਈਮ ਤੋਂ ਪਹਿਲਾਂ ਦਾ ਹੀ ਹੈ ਜੀ ਪਿੰਡ।
ਤੁਹਾਡੇ ਵੀ ਇੱਧਰ ਹੀ ਖੇਤ ਆ ਸਾਰੇ ਜੀ?
ਪਹਿਲਾਂ ਸੀਗੇ ਤੀ ਜੀ, ਹੁਣ ਛੱਡ ਤੇ ਜੀ।
ਹੁਣ ਤਾਂ ਇਹਨਾਂ ਨੇ ਵੇਚਤੀ।
ਤੁਸੀਂ ਛੱਡ ਤੇ ਜੀ?
ਹਾਂ ਜੀ, ਇੱਧਰ।
ਕਿੰਨੀਆਂ ਕੁ ਮੋਟਰਾਂ ਚੋਰੀ ਹੋ ਗਈਆਂ ਜੀ ਹੁਣ ਤੱਕ?
ਪਿਛਲੀ ਵਾਰੀ ਹੋ ਗਈਆਂ ਜੀ 15-20 ਮੋਟਰਾਂ ਚੋਰੀ ਹੋ ਗਈਆਂ।
ਓਹੋ।
ਹਾਂ ਜੀ।
ਅੱਛਾ, ਇਹ ਕੁੰਡਾ ਪਾ ਦੇਣਾ ਵਿੱਚ ਜੀ ਇਹ।
ਹਾਂ ਜੀ, ਆਹ ਗੇਅਰ ਪੈ ਗਿਆ ਇਹਦਾ।
ਠੀਕ ਹੈ। ਤੁਸੀਂ ਸਪੀਡ ਦੇਖ ਸਕਦੇ ਆ, ਇੱਥੋਂ ਕਿਸ਼ਤੀ ਦੀ ਪਤਾ ਚੱਲਦਾ ਕਿ ਕਿੰਨੀ ਤੇਜ਼ੀ ਨਾਲ ਇਹ ਦੂਸਰੇ ਪਾਰ ਪਹੁੰਚਦੀ ਆ। ਬਹੁਤ ਜ਼ਬਰਦਸਤ ਟੈਕਨੋਲੋਜੀ ਬਣਾਈ ਜੀ ਅੰਗਰੇਜ਼ਾਂ ਨੇ ਤਾਂ, ਦੇਖ ਕੇ ਪਤਾ ਚੱਲਦਾ ਏ।
ਇੱਥੇ ਸਾਡੇ ਤਖਰਾ ਪਿੰਡ ਮੇਲਾ ਲੱਗਦਾ ਹੁੰਦਾ ਸੀ, 100-100 ਬੰਦਾ ਤਕਰੀਬਨ ਚੜ੍ਹ ਕੇ, 50-50 ਬੰਦਾ ਚੜ੍ਹ ਕੇ, 60-60 ਬੰਦੇ ਚਲੇ ਜਾਂਦੇ ਸੀ।
ਚੱਲ ਜਾਂਦੇ। PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਢੱਡਾ ਪਿੰਡ ਆ ਜਿੱਥੇ ਲੈ ਕੇ ਜਾ ਰਹੇ ਆ। ਇਹ ਪਿੰਡ ਅੰਗਰੇਜ਼ਾਂ ਦੇ ਸਮੇਂ ਦਾ ਆ। ਉਸ ਸਮੇਂ ਦੀਆਂ ਇਸ ਪਿੰਡ ਵਿੱਚ ਅੱਜ ਵੀ ਕਿਸ਼ਤੀਆਂ ਚੱਲਦੀਆਂ ਦੇਖਣ ਨੂੰ ਮਿਲਦੀਆਂ ਪਈਆਂ ਆ। ਉਹਦਾ ਕਾਰਨ ਇਹ ਆ ਕਿ ਪਿੰਡ ਵਾਲਿਆਂ ਨੂੰ ਖੇਤੀ ਕਰਨ ਵਾਸਤੇ ਪਿੰਡ ਦੇ ਪਾਰ ਜਾਣਾ ਪੈਂਦਾ ਆ ਸਿਰਫ ਕਿਸ਼ਤੀਆਂ ਰਾਹੀਂ। ਦੇਖ ਲਓ ਕਿੰਨੀ ਮੁਸ਼ਕਲ ਹੁੰਦੀ ਹੋਊਗੀ, ਕਿੱਦਾਂ ਉਹ ਪਾਰ ਪਹੁੰਚਦੇ ਹੋਣਗੇ, ਕਿੱਦਾਂ ਆਪਣੇ ਬਲਦ ਵਗੈਰਾ ਉੱਧਰ ਲੈ ਕੇ ਜਾਂਦੇ ਹੋਣਗੇ। ਚੱਲਦੇ ਆ ਇਸ ਪਿੰਡ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ। ਚਲੋ ਹੁਣ ਵੱਧਦੇ ਆ ਪਿੰਡ ਵੱਲ ਨੂੰ। ਅਸੀਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਪਿੰਡ ਦੇ ਰਸਤੇ ਦੇ ਨਜ਼ਾਰੇ ਦਿਖਾਲਦੇ ਜਾਣਾ ਆ। ਜਿੱਧਰ ਨਜ਼ਰ ਮਾਰੋਗੇ ਤੁਹਾਨੂੰ ਹਰਾ ਭਰਾ ਮਾਹੌਲ ਦੇਖਣ ਨੂੰ ਮਿਲਣਾ ਆ। ਮੋਟਰਾਂ ਚੱਲਦੀਆਂ ਪਈਆਂ ਆ ਜਗ੍ਹਾ ਜਗ੍ਹਾ।
ਬਹੁਤ ਪੁਰਾਣਾ ਪਿੰਡ ਆ ਇਹ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਆ। ਝੋਨਾ ਹੀ ਝੋਨਾ ਨਜ਼ਰ ਆ ਰਿਹਾ ਜਿੱਥੇ ਤੱਕ ਨਿਗਾਹ ਜਾਂਦੀ ਆ। ਜਿਸ ਹਿਸਾਬ ਨਾਲ ਸਾਨੂੰ ਪਤਾ ਲੱਗਾ ਇਸ ਪਿੰਡ ਬਾਰੇ, ਉਸ ਹਿਸਾਬ ਨਾਲ ਤਾਂ ਜੇ ਦੇਖੀਏ ਤਾਂ ਪਿੰਡ ਅੱਜ ਵੀ ਇਹ ਪਿਛੜੇ ਹੋਏ ਆ ਪੰਜਾਬ ਦੇ। ਘਰਾਂ ਦੇ ਬਾਹਰ ਗੱਡੇ ਅੱਜ ਵੀ ਇੱਥੇ ਦੇਖਣ ਨੂੰ ਮਿਲਦੇ ਆ। ਸਾਹਮਣੇ ਸੱਥ ਦੇ ਥੱਲੇ ਪਿੰਡ ਦੇ ਲੋਕ ਬੈਠੇ ਹੋਏ ਆ ਤੇ ਐਰਰ ਬਣਿਆ ਹੋਇਆ ਸਮਰਾਲਾ ਰਾਈਟ ਹੈਂਡ, ਤੇ ਅਸੀਂ ਜਾਣਾ ਆ ਢੱਡੇ ਪਿੰਡ ਵੱਲ। ਅਸੀਂ ਜਦੋਂ ਵੀ ਤੁਹਾਨੂੰ ਪਿੰਡ ਦਿਖਾਲਣ ਜਾਈਦਾ, ਅਸੀਂ ਇੱਕ ਗੱਲ ਮਹਿਸੂਸ ਕੀਤੀ ਆ, ਜੋ ਨਜ਼ਾਰਾ ਪੰਜਾਬ ਦੇ ਪਿੰਡਾਂ ਵੱਲ ਜਾਣ ਵੇਲੇ ਮਿਲਦਾ ਆ, ਹੋਰ ਕਿਤੇ ਵੀ ਚੱਲ ਜਾਓ ਉਹ ਸਕੂਨ ਨਹੀਂ ਮਿਲਦਾ। ਆਪਣਾ ਘਰ ਆਪਣਾ ਹੀ ਹੁੰਦਾ ਆ। ਸਿਆਣਿਆਂ ਦੀ ਕਹਾਵਤ ਆ, ਬੰਦਾ ਜਿੱਥੇ ਮਰਜ਼ੀ ਘੁੰਮ ਫਿਰ ਲਵੇ, ਜਿੰਨਾ ਚਿਰ ਮਰਜ਼ੀ ਰਹਿ ਲਏ, ਅੱਕ ਕੇ ਸਕੂਨ ਉੱਥੇ ਹੀ ਮਿਲਣਾ ਆ। ਲਓ ਪਹੁੰਚ ਗਏ ਅਸੀਂ ਪਿੰਡ ਢੱਡੇ, ਬੋਰਡ ਵੀ ਆ ਗਿਆ, ਤੁਸੀਂ ਪੜ੍ਹ ਸਕਦੇ ਆ। ਹੁਣ ਅਸੀਂ ਤੁਹਾਨੂੰ ਨਿਗਾਹ ਵਜਾ ਦਈਏ ਪਿੰਡ ਵੱਲ। ਹੁਣ ਮੈਂ ਤੁਹਾਨੂੰ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਦਾ ਆ। ਇਹ ਪਿੰਡ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਆ। ਤੁਸੀਂ ਜਦੋਂ ਦੋਰਾਹੇ ਤੋਂ ਰੋਪੜ ਜਾਂਦੇ ਆ, ਰਸਤੇ ਦੇ ਵਿੱਚ ਇਹ ਪਿੰਡ ਢੱਡੇ ਆਉਂਦਾ ਆ। ਤੁਸੀਂ ਗੂਗਲ ਮੈਪ ਰਾਹੀਂ ਸਰਚ ਕਰਕੇ ਵੀ ਇੱਥੇ ਪਹੁੰਚ ਸਕਦੇ ਆ। ਇਸ ਪਿੰਡ ਦੀ ਆਬਾਦੀ 800 ਆ। ਜੋ ਸਾਨੂੰ ਪਤਾ ਲੱਗਾ ਸੀ ਕਿ 400 ਵੋਟਾਂ ਆ ਇਸ ਪਿੰਡ ਦੀਆਂ। ਹੁਣ ਅਸੀਂ ਪਿੰਡ ਦੇ ਤੁਹਾਨੂੰ ਵਸੀਵੇਂ ਤੇ ਲੈ ਕੇ ਜਾਂਦੇ ਆ, ਜਿੱਥੇ ਲੋਕਾਂ ਦੇ ਖੇਤ ਆ। ਉੱਥੇ ਹੀ ਅੰਗਰੇਜ਼ਾਂ ਦੇ ਸਮੇਂ ਦੀਆਂ ਕਿਸ਼ਤੀਆਂ ਆ, ਜੋ ਅਸੀਂ ਤੁਹਾਨੂੰ ਦਿਖਾਲਣੀਆਂ ਆ, ਤੇ ਪਹੁੰਚਦੇ ਆ ਉੱਥੇ। ਅਸੀਂ ਪਿੰਡ ਦੇ ਵਸੀਵੇਂ ਤੇ ਪਹੁੰਚ ਗਏ ਆ, ਜਿੱਥੇ ਅੰਗਰੇਜ਼ਾਂ ਦੇ ਸਮੇਂ ਦੀ ਕਿਸ਼ਤੀ ਖੜ੍ਹੀ ਆ। ਤੁਸੀਂ ਨਜ਼ਰ ਮਾਰੋ ਸਾਹਮਣੇ, ਇਸ ਕਿਸ਼ਤੀ ਰਾਹੀਂ ਪਿੰਡ ਦੇ ਲੋਕ ਆਪਣੀ ਖੇਤੀ ਕਰਨ ਪਰਲੇ ਪਾਰ ਜਾਂਦੇ ਆ। ਤੇ ਪਹਿਲਾਂ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਨਿਗਾਹ ਵਜਾ ਦਈਏ ਇਹ ਸਾਰੇ ਸਿਸਟਮ ਵੱਲ, ਤੇ ਬਾਕੀ ਅਸੀਂ ਸਾਹਮਣੇ ਬਜ਼ੁਰਗ ਬੈਠੇ ਆ ਤੇ ਇਹਨਾਂ ਤੋਂ ਪੁੱਛਦੇ ਆ ਇਸ ਕਿਸ਼ਤੀ ਬਾਰੇ, ਤੇ ਕੋਸ਼ਿਸ਼ ਕਰਾਂਗੇ ਅਸੀਂ ਕਿ ਇਹਨਾਂ ਨੂੰ ਨਾਲ ਲੈ ਕੇ ਪਾਰ ਚੱਲੀਏ ਤੇ ਇਹਦੇ ਬਾਰੇ ਜਾਣੀਏ ਕਿਸ਼ਤੀ ਬਾਰੇ ਕਿ ਕਿੰਨੇ ਟਾਈਮ ਤੋਂ ਇਹ ਕਿਸ਼ਤੀ ਚੱਲਦੀ ਪਈ ਆ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਭ ਵਧੀਆ ਜੀ?
ਠੀਕ ਹੈ ਜੀ।
ਅਸੀਂ ਦੇਖਿਆ ਜੀ ਕਿ ਅੱਜ ਵੀ ਇੱਥੇ ਅੰਗਰੇਜ਼ਾਂ ਦੇ ਸਮੇਂ ਦੇ ਜਿਹੜੇ ਸਿਸਟਮ ਹੁੰਦੇ ਸੀ, ਕਿਸ਼ਤੀਆਂ ਆ ਚੱਲਦੀਆਂ ਪਈਆਂ ਆ।
ਹਾਂਜੀ।
ਤੇ ਜਿਹਦੇ ਬਾਰੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ 'ਚ ਕਿਤੇ ਹੋਰ ਪਤਾ ਹੋਊਗਾ ਇਸ ਜਗ੍ਹਾ ਬਾਰੇ ਕਿ ਇਸ ਤਰ੍ਹਾਂ ਦਾ ਪਿੰਡ ਹੈਗਾ ਜਿੱਥੇ ਖੇਤੀ ਕਰਨ ਵਾਸਤੇ ਲੋਕਾਂ ਨੂੰ ਬਿਲਕੁਲ ਦੂਸਰੇ ਪਾਸੇ ਕਿਸ਼ਤੀ ਰਾਹੀਂ ਜਾਣਾ ਪੈਂਦਾ ਆ।
ਹਾਂਜੀ।
ਜਿਹੜਾ ਬਹੁਤ ਔਖਾ ਆ, ਰਿਸਕੀ ਵੀ ਆ।
ਹਾਂਜੀ।
ਤੇ ਦੱਸੋ ਸਾਡੇ ਦਰਸ਼ਕਾਂ ਨੂੰ ਇਹ ਸਾਰੇ ਸਿਸਟਮ ਬਾਰੇ, ਕਿੱਦਾਂ ਤੁਸੀਂ ਇਸ ਕਿਸ਼ਤੀ ਰਾਹੀਂ ਆਪਣੇ ਖੇਤਾਂ ਨੂੰ ਜਾਂਦੇ ਆ, ਕਿੰਨੀ ਔਖ ਹੁੰਦੀ ਆ ਇਹਦੇ ਵਿੱਚ, ਕਿੰਨੇ ਟਾਈਮ ਤੋਂ ਇਹ ਕਿਸ਼ਤੀ ਚੱਲਦੀ ਪਈ ਆ ਅੰਗਰੇਜ਼ਾਂ ਦੀ?
ਇਹ ਕਿਸ਼ਤੀ ਜੀ ਸੱਤੇ ਜਦ ਦੀ ਨਹਿਰ ਬਣੀ ਆ, ਜਦ ਤੇ ਹੀ ਮਤਲਬ ਜ਼ਮੀਨ ਸਾਡੀ ਨਹਿਰ ਤੇ ਪਾਰ ਆ ਗਈ ਸੀ।
ਠੀਕ ਹੈ।
ਜਦ ਤੇ ਫਿਰ ਉਹਨਾਂ ਨੇ ਕਿਸ਼ਤੀ ਲਾਈ ਆ ਉੱਧਰ ਜਾਣ ਵਾਸਤੇ।
ਅੱਛਾ, ਇਹ ਅੰਗਰੇਜ਼ ਪਹਿਲਾਂ ਜਾਂਦੇ ਹੁੰਦੇ ਸੀ ਇੱਕ ਤਰ੍ਹਾਂ ਦੇਖਣਾ ਹੋਵੇ?
ਅੰਗਰੇਜ਼ ਨਹੀਂ ਜਾਂਦੇ ਸੀ।
ਅੱਛਾ ਜੀ।
ਅੰਗਰੇਜ਼ਾਂ ਨੇ ਨਹਿਰ ਕੱਢੀ ਆ, ਉਸ ਟਾਈਮ ਸਾਡੀ ਸੁਰਤ ਤੇ ਪਹਿਲਾਂ ਨਹਿਰ ਨਿਕਲੀ ਆ। ਉਹ ਜਦ ਦੀ ਉਹ ਮਤਲਬ ਉਹਨਾਂ ਨੇ ਇੱਥੇ ਕਿਸ਼ਤੀ ਚਾਲੂ ਕੀਤੀ, ਸਾਡੇ ਪਿੰਡ ਦੀ ਜ਼ਮੀਨ ਦੋ ਪਾਸੇ ਹੋ ਗਈ ਸੀ।
ਦੋ ਪਾਸੇ ਹੋ ਗਈ, ਠੀਕ ਹੈ।
ਉਹ ਉਹਦੇ ਖਾਤਰ, ਜਾਣ ਖਾਤਰ ਇਹਨਾਂ ਨੇ ਅੰਗਰੇਜ਼ਾਂ ਨੇ ਫਿਰ ਕਿਸ਼ਤੀ ਲਾਈ ਸੀ।
ਅੱਜ ਵੀ ਪਿੰਡ ਵਾਲਿਆਂ ਨੂੰ ਖੇਤੀ ਕਰਨ ਵਾਸਤੇ ਜੀ ਇਸ ਕਿਸ਼ਤੀ 'ਚ ਬਹਿ ਕੇ ਜਾਣਾ ਪੈਂਦਾ ਉੱਧਰ?
ਕਿਸ਼ਤੀ ਜਾਣਾ ਪੈਂਦਾ ਬਹਿ ਕੇ।
ਫਿਰ ਤਾਂ ਬਹੁਤ ਔਖ ਹੁੰਦੀ ਹੋਣੀ ਹੈ ਜੀ।
ਬਹੁਤ ਔਖਾ ਜੀ।
ਕਦੀ ਕੋਈ ਹਾਦਸਾ ਵੀ ਵਾਪਰਿਆ ਜੀ ਇਹਦੇ ਰਾਹੀਂ?
ਹਾਂ, ਹੋ ਜਾਂਦੇ ਨੇ, ਮੌਤਾਂ ਕਈ ਬਹੁਤ ਹੋਈਆਂ ਨੇ ਇੱਥੇ।
ਫਿਰ ਕਦੀ ਸਰਕਾਰ ਨੇ ਕੋਈ ਮਤਲਬ ਕਦਮ ਨਹੀਂ ਕੋਈ ਚੁੱਕਿਆ ਕਿ ਇਹਨੂੰ ਕਰਨਾ ਚਾਹੀਦਾ ਸਿਸਟਮ ਨੂੰ ਥੋੜ੍ਹਾ ਜਿਹਾ?
ਸਰਕਾਰ ਕੋਈ ਨਹੀਂ ਕਰਦੀ ਹੈ ਜੀ ਆਪਣਾ ਕਰਨ। ਵੈਸੇ ਸਾਡੇ ਇੱਕ ਐਮਐਲਏ ਬਣਿਆ ਸੀਗਾ, ਉਹ ਅਕਾਲੀ ਪਾਰਟੀ ਦਾ, ਉਹ ਹੱਕ ਸੀਗਾ ਪੁਲ ਲਾਉਣ ਦੇ। ਉਹ ਮਾਰਤਾ ਸੀ ਵਿਚਾਰਾ ਗੋਲੀ ਮਾਰ ਕੇ।
ਸਾਨੂੰ ਪਤਾ ਲੱਗਾ ਸੀ, ਕਹਿੰਦੇ ਜਿਹੜੀ ਪਹਿਲਾਂ ਇੱਕ ਵੱਡੀ ਕਿਸ਼ਤੀ ਹੁੰਦੀ ਸੀ ਅੰਗਰੇਜ਼ਾਂ ਦੀ, ਤੇ ਉਹਦੇ ਵਿੱਚ ਤਾਂ ਕਹਿੰਦੇ ਬਲਦ ਵਗੈਰਾ ਕਾਫੀ ਬਹਿ ਕੇ ਚੱਲ ਜਾਂਦੇ ਸੀਗੇ ਜੀ।
ਹਾਂਜੀ। ਉਹ ਜਦ ਖੇਤੀ ਬਲਦਾਂ ਦੀ ਸੀ ਜੀ। ਉਹ ਬਲਦ ਸਾਨੂੰ ਲਿਜਾਣੇ ਪੈਂਦੇ ਸੀਗੇ। ਕਿਉਂ ਨਹੀਂ 8 ਮੀਲ ਪੁਲ ਪੈਂਦੇ ਨੇ ਸਾਨੂੰ। ਉਹ ਤਾਂ ਫਿਰ ਸਾਰੀ ਦਿਹਾੜੀ ਉੱਧਰ ਹੀ ਲੱਗ ਜਾਂਦੀ ਸੀ।
ਮਤਲਬ ਕਾਫੀ ਬੰਦੇ ਬਹਿ ਜਾਂਦੇ ਸੀ ਉਹ ਕਿਸ਼ਤੀ ਰਾਹੀਂ?
ਹਾਂ।
ਤੇ ਅੱਛਾ ਜੀ।
ਉਹ ਤਾਂ ਲੰਬੀਆਂ ਕਿਸ਼ਤੀਆਂ ਸੀਆਂ, ਲੱਕੜ ਦੇ ਫੱਟੇ ਸੀ ਉੱਤੇ ਉਹਨਾਂ ਦੇ। ਉਹ ਅੰਗਰੇਜ਼ਾਂ ਦੀਆਂ ਕਿਸ਼ਤੀਆਂ ਕਾਢ ਹੋਈ ਸੀ।
ਤੇ ਚਲੋ, ਬੜੀ ਸਾਨੂੰ ਹੈਰਾਨੀ ਹੋਈ ਜੀ, ਅੱਜ ਦੇ ਟਾਈਮ ਵੀ ਦੇਖ ਲਓ, ਮਤਲਬ ਕਿ ਸਿਸਟਮ ਚੇਂਜ ਨਹੀਂ ਹੋਇਆ ਕਿ ਇੰਨੀ ਔਖੀ ਹੋ ਕੇ ਜਾਣਾ ਪੈਂਦਾ।
ਨਹੀਂ ਜੀ, ਸਾਡਾ ਪਿੰਡ ਏ ਪਛੜ ਗਿਆ ਪੁਲ ਕੰਨੀਓਂ। ਕੋਈ ਸਾਡੇ ਟ੍ਰੈਫਿਕ ਨਹੀਂ ਆਉਂਦੀ ਜਾਂਦੀ, ਕਿਉਂ ਜੇ ਸਾਡੇ ਪੁਲ ਦਾ ਸਾਧਨ ਹੋਵੇ ਤਾਂ ਪਿੰਡਾਂ ਨਾਲ ਜੁੜ ਕੇ ਸਾਡਾ ਲਿੰਕ ਬਣ ਸਕਦਾ।
ਟੁੱਟਿਆ ਪਿਆ ਲਿੰਕ ਸਾਰਾ?
ਹਾਂ ਜੀ, ਸਾਰਿਆਂ ਨੂੰ ਟੁੱਟਿਆ। ਕੋਈ ਮੋਟਰ ਗੱਡੀ ਕੁਛ ਨਹੀਂ ਸਾਡੇ ਪਿੰਡੋਂ ਦਾ।
ਤੇ ਤੁਸੀਂ ਵੀ ਦੱਸੋ ਜੀ ਪਿੰਡ ਬਾਰੇ, ਕਿੰਨਾ ਪੁਰਾਣਾ ਪਿੰਡ ਆ ਆਪਣਾ?
ਪਿੰਡ ਤਾਂ ਬਹੁਤ ਪੁਰਾਣਾ, ਅੰਗਰੇਜ਼ਾਂ ਟਾਈਮ ਤੋਂ ਪਹਿਲਾਂ ਦਾ ਹੀ ਹੈ ਜੀ ਪਿੰਡ ਤਾਂ।
ਇੰਨਾ ਪੁਰਾਣਾ ਪਿੰਡ?
ਹਾਂ ਜੀ, ਹਾਂ।
ਤੇ ਉਸ ਸਮੇਂ ਦੀ ਦੇਖ ਲਓ ਕਿਸ਼ਤੀਆਂ ਚੱਲ ਰਹੀਆਂ।
ਹਾਂ ਜੀ ਹਾਂ, ਉਸ ਟਾਈਮ ਦੀ ਕਿਸ਼ਤੀ ਚੱਲਦੀ ਆ। ਤੇ ਹੁਣ ਜਾਣਾ ਆਉਣਾ ਅਸੀਂ ਜਦ ਖੇਤਾਂ 'ਚ ਜਾਂਦੇ ਹਾਂ, ਫਿਰ ਇਹ 'ਚ ਜਾਈਦਾ, ਇੱਧਰ ਨੂੰ ਆਈਦਾ। ਪੁਲ ਲੱਗਣਾ ਚਾਹੀਦਾ, ਅਸੀਂ ਤਾਂ ਪੁਲ ਦੀ ਮੰਗ ਕਰਦੇ ਹਾਂ, ਹਰੇਕ ਸਰਕਾਰ ਨੂੰ ਕਹਿੰਦੇ ਹਾਂ ਜਦ ਆਉਂਦੀ ਆ। ਸਰਕਾਰਾਂ ਹੁਣ ਪਹਿਲਾਂ ਕਹਿੰਦੇ ਹਾਂ ਲਾਵਾਂਗੇ, ਫਿਰ ਲਾਉਂਦੀਆਂ ਨਹੀਂ।
ਤੇ ਬਾਪੂ ਜੀ, ਤੁਸੀਂ ਵੀ ਦੱਸੋ।
ਪਹਿਲਾਂ ਗੌਰਮੈਂਟ ਨੇ ਇਹਦੇ ਉੱਤੇ ਮਲਾਹ ਵੀ ਰੱਖਿਆ ਸੀ ਜਾਣੀ, ਹੁਣ ਉਹ ਜਿਉਂ ਜਿਉਂ ਰਿਟਾਇਰ ਹੋਈ ਜਾਂਦੇ ਨੇ, ਉਹ ਤੋਂ ਬਾਅਦ ਬੰਦੇ ਰੱਖਦੇ ਨਹੀਂ।
ਰੱਖਦੇ।
ਹਾਂ, ਨਹੀਂ ਤਾਂ ਉਹ ਬੰਦਾ ਉੱਧਰੋਂ ਕਿਸ਼ਤੀ ਪਾ ਦਿੰਦਾ ਸੀ ਇੱਧਰੋਂ।
ਹੁਣ ਤਾਂ ਜੇ ਉੱਧਰ ਖੜ੍ਹੀ
ਹੁਣ ਤਾਂ ਇਹ ਆ ਵੀ ਜੇ ਉੱਧਰ ਚਲੇ ਗਈ ਤਾਂ ਇੱਧਰ ਨਹੀਂ ਆਉਣੀ।
ਜੇ ਇੱਧਰੋਂ ਉੱਧਰਲਾ ਬੰਦਾ ਉੱਧਰ ਖੜਾ ਤਾਂ ਇੱਧਰੋਂ ਨਹੀਂ ਜਾਣੀ।
ਮਤਲਬ ਇਹ ਆ ਕਿ ਉੱਧਰ ਵੀ ਹੋਣਾ ਚਾਹੀਦਾ, ਇੱਧਰ ਵੀ ਫਿਰ ਬਿਨਾਂ ਮੋਟਰ ਤੋਂ ਜੀ?
ਇੱਧਰ ਵੀ ਹੋਣਾ ਚਾਹੀਦਾ, ਹਾਂ। ਨਹੀਂ, ਇੱਕ ਬੰਦਾ ਹੋਣਾ ਚਾਹੀਦਾ। ਪਹਿਲਾਂ ਇੱਕ ਬੰਦਾ ਸੀਗਾ, ਉਹ ਜਿਵੇਂ ਉਹ ਕਿਸ਼ਤੀ ਆਪ ਲਿਆਂਦਾ ਸੀ, ਉਹ ਤੇ ਜਿਵੇਂ ਆਪਾਂ ਨੌਕਰ ਕਹਿੰਦੇ ਇਹਦੇ ਉੱਤੇ ਜਾਣੀ ਸੀਗਾ ਉਹ ਬੇਲਦਾਰ, ਤੇ ਉਹ ਹੁਣ ਜਦੋਂ ਰਿਟਾਇਰ ਹੋ ਗਿਆ, ਉਹ ਤੋਂ ਬਾਅਦ ਫਿਰ ਕੋਈ ਬੰਦਾ
ਇੱਧਰੋਂ ਉੱਧਰ
ਬੰਦਾ ਹੈ ਨਹੀਂ। ਬਿਨਾਂ ਮੋਟਰ ਤੇ ਬਿਨਾਂ ਬਿਜਲੀ ਤੋਂ ਚੱਲਦੀ ਹੈ। ਦੇਖ ਲਓ ਕਿੰਨਾ ਦਿਮਾਗ ਲਾਇਆ ਅੰਗਰੇਜ਼ਾਂ ਨੇ ਜੀ ਇਹ।
ਅੰਗਰੇਜ਼ਾਂ ਦਾ ਦਿਮਾਗ ਹੀ ਬਹੁਤ ਸੀਗਾ ਜੀ।
ਸਹੀ ਗੱਲ ਆ ਜੀ। ਤੇ ਉਹਨਾਂ ਦੀਆਂ ਬਣਾਈਆਂ ਚੀਜ਼ਾਂ ਅੱਜ ਵੀ ਸਾਨੂੰ ਦੇਖਣ ਨੂੰ ਮਿਲਦੀਆਂ ਪਈਆਂ।
ਅੱਜ ਵੀ ਸਾਨੂੰ ਦੇਖਣ ਨੂੰ ਮਿਲਦੇ। ਸਾਡੇ ਏਰੀਆ 'ਚ ਇਹ ਸੀਗੀਆਂ, ਇੱਥੋਂ 2 ਕਿਲੋਮੀਟਰ ਤੇ ਅੱਗੇ ਆ ਇੱਕ ਨੀਲੋਂ, ਉੱਥੇ ਸੀਗੀ, ਉਹ ਤਾਂ ਚੱਲਦੀ ਨਹੀਂ। ਕੁਛ ਇੱਧਰ ਸੀਗੀ ਤੇ ਸਾਡੇ ਪਿੰਡ ਦੀ ਉਹ ਤਕਰੀਬਨ ਚੱਲਦੀ ਹੈ ਕਿਸ਼ਤੀ। ਇਹ ਵੀ ਅਸੀਂ ਪਿੰਡ ਵਾਲੇ ਦੀ ਰਿਪੇਅਰ ਕਰਾਉਂਦੇ ਹਾਂ।
ਪਿੰਡ ਵਾਲੇ ਪੈਸਾ
ਪਿੰਡ ਵਾਲੇ ਸੰਗਲ ਸੁੰਗਲ ਜਿਵੇਂ ਟੁੱਟ ਗਏ ਸੀ, ਅਸੀਂ ਆਪ ਪਵਾਏ ਨੇ, ਹੋਣੀ ਹੋ ਗਈ ਜਾਂ ਉਹ ਹੋ ਗਿਆ।
ਗੌਰਮੈਂਟ ਦਾ ਕੋਈ
ਜਿੰਨਾ ਕੁ ਹੁੰਦਾ ਜਾਣੀ ਓਨਾ ਕਰਾਉਂਦੇ ਆ। ਬਾਕੀ ਗੌਰਮੈਂਟ ਵੱਲੋਂ ਤਾਂ ਤੁਹਾਨੂੰ ਪਤਾ ਹੀ ਹੈ ਕਿੱਥੇ ਹੁਣ।
ਬਹੁਤ ਔਖੀ ਆ ਜੀ, ਤੇ ਇਸ ਹਿਸਾਬ ਦੇ ਨਾਲ ਤਾਂ ਫਿਰ ਲੋਕ ਜ਼ਮੀਨਾਂ ਵੇਚ ਰਹੇ ਹੋਣੇ ਆਪਣੀਆਂ ਜੀ ਇੱਧਰ।
ਹਾਂ, ਵੇਚਦੇ।
ਕੁਛ ਕੁ ਬੰਦਿਆਂ ਨੇ ਚੇਂਜ ਕਰ ਲਈਆਂ ਜਾਣੀ ਇੱਧਰ ਉੱਧਰ ਜ਼ਮੀਨਾਂ, ਕੋਲ ਨੇ ਵੇਚਤੀਆਂ।
ਇਹ ਚੋਰੀ ਦਾ ਬਹੁਤ ਆ ਜੀ ਹੁਣ, ਚੋਰੀਆਂ ਦਾ।
ਇਹਦੇ ਕਰਕੇ ਹੁੰਦੀ ਆ ਜੀ ਵੀ ਅਗਲਾ ਕਹਿੰਦਾ ਦੂਰ ਕਿਸ਼ਤੀ ਦੂਰ ਪੈਂਦੀ ਆ।
ਕੋਈ
ਵੀ ਉੱਧਰ ਕਰਾ ਕਿਸ਼ਤੀ, ਉੱਧਰ ਕਰਾ ਲੈਣੀ ਆ, ਮੋਟਰਾਂ ਖੋਲ੍ਹ ਲੈਣੀਆਂ ਨੇ।
ਹਾਂ ਜੀ।
ਅਗਲੇ ਨੂੰ ਪਤਾ ਵੀ ਆਉਣਾ ਤਾਂ ਹੈ ਨਹੀਂ ਕਿਸੇ ਨੇ।
ਅੱਛਾ, ਖੇਤਾਂ ਦੇ ਵਿੱਚੋਂ ਮੋਟਰਾਂ ਵੀ ਕੱਢ ਕੇ ਲੈ
ਬਹੁਤ ਮੋਟਰਾਂ ਖੋਲ੍ਹ ਲਈਆਂ ਸਾਡੇ ਤਾਂ, ਖੋਲ੍ਹਦੇ
ਖੁੱਲ੍ਹੀਆਂ ਨੇ ਸਾਡੇ ਤਾਂ ਇੱਥੇ ਬਹੁਤ ਮੋਟਰਾਂ। ਹੁਣ ਸਿਆਲ ਦਾ ਟਾਈਮ ਆ, ਹੁਣ ਮੋਟਰਾਂ ਹੀ ਖੁੱਲ੍ਹਣੀਆਂ ਨੇ।
ਇਸ ਚੀਜ਼ ਦਾ ਫਾਇਦਾ ਲੈਂਦੇ ਆ ਕਿ ਪਤਾ ਪਿੰਡ ਵਾਲੇ ਜਿਹੜੇ ਆ ਇੱਧਰ ਆ ਨਹੀਂ ਸਕਦੇ ਸਹਿਜੇ ਕਿਤੇ।
ਹਾਂ ਜੀ ਹਾਂ, ਵੀ ਉੱਧਰ ਕਿਹੜਾ ਜਾਣਾ ਕਿਸੇ ਨੇ, ਉਹ ਆਪਣੇ ਸਿਆਲ ਦੇ ਮੌਕੇ ਹੁਣ ਮੋਟਰਾਂ ਖੁੱਲ੍ਹਣੀਆਂ ਸ਼ੁਰੂ ਹੋ ਜਾਣੀਆਂ ਨੇ।
ਇਹ ਤਾਂ ਬਹੁਤ ਜੀ ਮੋਟਰ ਕਿਤੇ ਸੌਖੀ ਕਿਤੇ ਸਸਤੀ ਆ ਕਿਤੇ।
ਹਾਂ ਜੀ ਹਾਂ, ਬਹੁਤ ਨੁਕਸਾਨ ਹੁੰਦਾ ਜੀ।
40-50 ਹਜ਼ਾਰ ਰੁਪਇਆ ਲੱਗਦਾ ਜੀ।
40-50 ਹਜ਼ਾਰ ਤੇ ਮੋਟਰ ਹੋ ਜਾਂਦੀ ਆ।
ਕਿੰਨੀਆਂ ਕੁ ਮੋਟਰਾਂ ਚੋਰੀ ਹੋ ਗਈਆਂ ਜੀ ਹੁਣ?
ਪਿਛਲੀ ਵਾਰੀ ਹੋ ਗਈਆਂ ਜੀ 15-20 ਮੋਟਰਾਂ ਚੋਰੀ ਹੋ ਗਈਆਂ।
ਤੇ ਸਾਡੇ ਨਾਲ ਮਾੜਾ ਜਿਹਾ ਕਿਸ਼ਤੀ ਦੇ ਨਾਲ ਚੱਲ ਕੇ ਦਿਖਾਓਗੇ ਮਾੜਾ ਜਿਹਾ?
ਹਾਂ ਜੀ, ਚੱਲਦੇ ਆ, ਚਲੋ।
ਤੇ ਅਸੀਂ ਰਿਕਵੈਸਟ ਕੀਤੀ ਹੈ ਇਹਨਾਂ ਨੂੰ, ਬੇਨਤੀ, ਤੇ ਇਹ ਹੁਣ ਸਾਨੂੰ ਕਿਸ਼ਤੀ ਦੇ ਵਿੱਚ ਨਾਲ ਲੈ ਕੇ ਚੱਲਣਗੇ ਤੇ ਦੇਖੀਏ ਕਿੱਦਾਂ ਚੱਲਦੀ ਆ ਤੇ ਤੁਹਾਨੂੰ ਵੀ ਦਿਖਾਈਏ ਸਾਰਾ। ਇਹ ਬੱਚੇ ਵੈਸੇ ਦੇਖਣ ਆਏ ਆ ਜੀ ਕਿੱਦਾਂ?
ਹਾਂ ਜੀ, ਵੈਸੇ ਹੀ ਦੇਖਣ ਆਏ ਨੇ।
ਮੈਂ ਕਿਹਾ ਪਤਾ ਨਹੀਂ ਉੱਧਰ ਜਾਣਾ ਇਹਨਾਂ ਨੇ ਵੀ।
ਨਹੀਂ ਨਹੀਂ।
ਤੇ ਪਹਿਲਾਂ ਸਾਡੇ ਦਰਸ਼ਕਾਂ ਨੂੰ ਆਹ ਸਮਝਾਓ ਜੀ ਥੋੜਾ ਜਿਹਾ ਸਿਸਟਮ।
ਹਾਂ ਜੀ।
ਇਹਦਾ ਸਮਝਾਓ ਜਿਹੜਾ ਦੱਸਦੇ ਪਏ ਸੀ ਪਹਿਲਾਂ।
ਇਹ ਤਾਂ ਜੀ ਅੰਗਰੇਜ਼ਾਂ ਦੇ ਟਾਈਮ ਦੀ ਲੱਗੀ ਹੋਈ ਆ। ਇਹ ਪੱਥਰ ਆ ਥੱਲੇ, ਇਹ ਥੱਲੇ ਉੱਪਰ ਥੱਲੇ ਹੁੰਦਾ ਰਹਿੰਦਾ। ਜਦੋਂ ਪਾਣੀ ਘਟ ਜਾਂਦਾ ਫਿਰ ਉਹ ਥੱਲੇ ਡਾਊਨ ਹੋ ਜਾਂਦੀ ਆ ਇਹ।
ਇਹ ਖੂਹ ਆ ਇੱਕ ਤਰ੍ਹਾਂ?
ਹਾਂ ਜੀ ਹਾਂ, ਇੱਕ ਤਰ੍ਹਾਂ ਦਾ ਖੂਹ ਆ ਇਹ।
ਤੁਸੀਂ ਨਜ਼ਰ ਮਾਰੋ, ਇਹ ਇੱਕ ਤਰ੍ਹਾਂ ਖੂਹ ਆ ਅੰਗਰੇਜ਼ਾਂ ਦੇ ਸਮੇਂ ਦਾ।
ਹਾਂ ਜੀ।
ਤੇ ਜਿਹੜਾ ਉੱਪਰ ਥੱਲੇ ਹੁੰਦਾ ਆ, ਤੇ ਫਿਰ ਜਦੋਂ ਮਤਲਬ ਪਾਣੀ ਜ਼ਿਆਦਾ ਹੋ ਜਾਂਦਾ ਆ, ਤੇ ਉਦੋਂ ਫਿਰ ਉੱਪਰ ਜਾਂਦਾ ਜੀ?
ਹਾਂ ਜੀ, ਹਾਂ ਜੀ, ਫਿਰ ਉੱਪਰ ਹੋ ਜਾਂਦੀ ਆ।
ਅੱਛਾ ਜੀ, ਉੱਪਰ।
ਜਦੋਂ ਪਾਣੀ ਥੱਲੇ ਹੋ ਜਾਣਾ ਫਿਰ ਇਹਨੇ ਥੱਲੇ ਚਲੇ ਜਾਣਾ।
ਮਤਲਬ ਵਜਨ ਵੀ ਦੱਸਦਾ ਕਿਸ਼ਤੀ ਦਾ?
ਹਾਂ ਜੀ ਹਾਂ ਜੀ, ਵਜਨ ਦਾ, ਕਿਸ਼ਤੀ ਦਾ ਵਜਨ ਨਹੀਂ ਦੱਸਦਾ, ਇਹ ਤਾਰ ਕਸੀ ਜਾਂਦੀ ਆ ਜੀ ਜਿਹੜੀ ਆਹ।
ਅੱਛਾ, ਤਾਰ ਕੱਸੀ ਜਾਂਦੀ ਹੈ, ਮਤਲਬ ਤਾਰ ਤਾਰ ਦਾ ਸਿਸਟਮ ਆ।
ਟਾਈਟ ਹੋ ਜਾਂਦੀ ਆ। ਹਾਂ ਜੀ ਹਾਂ।
ਠੀਕ ਹੈ।
ਤਾਰ ਦਾ ਸਿਸਟਮ ਆ, ਤਾਰ ਉਹ ਜੋ ਹੁਣ ਮੰਨ ਲਓ ਟਾਈਟ ਕਰਨੀ ਆ ਇਹਨੇ ਥੱਲੇ ਹੋ ਜਾਣਾ।
ਅੱਛਾ,
ਜਦ ਕਿਸ਼ਤੀ ਉਧਰ ਨੂੰ ਜਾਣੀ ਆ, ਪਾਣੀ ਦੇ ਜ਼ੋਰ ਨਾਲ ਤਾਂਹ ਚੱਕਿਆ ਜਾਣਾ।
ਦੇਖ ਲਓ ਕਿਆ ਟੈਕਨੋਲੋਜੀ ਬਣਾਈ ਉਹਨਾਂ ਨੇ ਨਾ ਜੀ ਸਾਰੀ ਇਹ। ਤੇ ਆਹ ਤਾਰ ਫੇਰ ਉਸ ਸਮੇਂ ਦੀ, ਅੰਗਰੇਜ਼ਾਂ ਦੇ ਸਮੇਂ ਦੀ ਹੈ?
ਅੰਗਰੇਜ਼ਾਂ ਸਮੇਂ ਦੀ ਹੋਈ ਹੈ ਜੀ ਇਹ।
ਦੇਖੋ ਤੁਸੀਂ ਮਜ਼ਬੂਤੀ, ਅੰਗਰੇਜ਼ਾਂ ਦੇ ਸਮੇਂ ਦੀ ਤਾਰ ਆ, ਸਾਰਾ ਸਿਸਟਮ ਅੰਗਰੇਜ਼ਾਂ ਦਾ ਦੁਆਰਾ ਬਣਾਇਆ, ਜਿਹੜਾ ਅੱਜ ਵੀ ਚੱਲ ਰਿਹਾ ਆ। ਇਹਦੇ ਰਾਹੀਂ ਕਿਸ਼ਤੀ ਇਸ ਜਗ੍ਹਾ ਤੋਂ ਪਾਰ ਪਹੁੰਚਦੀ ਆ, ਜਿੱਥੇ ਸਾਰੇ ਪਿੰਡ ਦੇ ਖੇਤ ਆ।
ਹਾਂ ਜੀ।
ਕਿ ਬਾਕੀ ਤੁਸੀਂ ਸੁਣ ਈ ਲਿਆ ਕਿੰਨਾ ਔਖਾ ਹੁੰਦਾ ਆ। ਤੇ ਚਲੋ, ਇਹ ਕਿੱਦਾਂ ਹੁੰਦੀ, ਦੱਸ ਦਿਓ ਜੀ ਥੋੜ੍ਹਾ ਜਿਹਾ ਆਪਣੇ। ਪਹਿਲਾਂ ਇੱਥੇ ਬੰਨ੍ਹ ਕੇ ਰੱਖਦੇ ਜੀ ਇਹਦੇ ਨਾਲ?
ਹਾਂ ਜੀ, ਹਾਂ, ਇਹਨਾਂ ਬੰਨ੍ਹ ਲੈਂਦੇ ਆ, ਇਹਦਾ ਪਾਣੀ ਫਿਰ ਭੱਜ ਲੈਂਦੀ ਆ, ਉੱਧਰ ਨੂੰ ਚਲੇ ਜਾਂਦੀ ਆ।
ਅੱਛਾ ਜੀ।
ਇਸ ਕਰਕੇ ਫਿਰ ਇਹਨੂੰ ਬੰਨ੍ਹਣੀ ਪੈਂਦੀ ਆ।
ਤੇ ਚਲੋ।
ਉੱਧਰ ਨੂੰ ਆਏਂ ਨੂੰ ਆ ਜਾਓ।
ਅੱਛਾ, ਇੱਧਰ ਹੀ ਜਾਣਾ ਪੈਣਾ।
ਹਾਂ ਜੀ, ਆਏਂ ਨੂੰ।
ਚਲੋ ਵੀ ਆ ਜਾਓ, ਤੁਸੀਂ ਵੀ ਜਾਣਾ?
ਹਾਂ, ਹਾਂ।
ਚਲੋ ਆਓ, ਆਓ, ਬੈਠੀਏ।
ਗੇੜਾ ਲਾਉਣਗੇ।
ਪਹਿਲੀ ਵਾਰ ਲਓਗੇ ਮਜ਼ੇ ਕਿਸ਼ਤੀ ਦੇ, ਹੈਂ? ਚਲੋ, ਦੇਖ ਲਓ ਬੱਚੇ ਕਿੰਨੇ ਖੁਸ਼ ਆ ਤੇ ਕਹਿੰਦੇ ਕਿ ਅਸੀਂ ਕਿਹਾ ਚਲੋ ਅਸੀਂ ਵੀ ਮਜ਼ੇ ਲੈ ਲਈਏ। ਅੱਛਾ, ਇਹ ਕੁੰਡਾ ਪਾ ਦੇਣਾ ਵਿੱਚ ਜੀ?
ਹਾਂ ਜੀ, ਆਹ ਗੇਅਰ ਪੈ ਗਿਆ ਇਹਦਾ।
ਠੀਕ ਹੈ। ਤੇ ਇਹ ਵਿੱਚ ਪਾਣੀ ਦੇ ਡੁੱਬਿਆ ਹੁੰਦਾ ਪਹਿਲਾਂ ਜੀ?
ਹਾਂ ਜੀ, ਹਾਂ, ਇਹ ਵਿੱਚ ਡੁੱਬਿਆ ਹੁੰਦਾ, ਫਿਰ ਇਹਨੂੰ ਆਹ ਸੰਗਲ ਹੁਣ ਉਹ ਠੋਲ ਲਾ।
ਤੇ ਹੁਣ ਤੁਸੀਂ ਕੁੰਡਾ ਖਿੱਚਤਾ ਜੀ ਬਸ, ਤੇ ਹੁਣ ਚੱਲ ਪੈਣੀ ਆਪਣੇ ਆਪ?
ਹਾਂ ਜੀ, ਇਹ ਹੁਣ ਬਸ ਆਹ ਸੰਗਲ ਪਾ ਤਾ। ਆ ਜਾ ਫਿਰ, ਆ ਜਾ।
ਚੱਲਣੀ ਸਟਾਰਟ ਹੋ ਗਈ ਆ ਕਿਸ਼ਤੀ। ਤੇ ਬਾਪੂ ਹੋਣੀ ਵੀ ਸਾਡੇ ਨਾਲ ਆ ਗਏ ਆ। ਵਾਹ ਬਈ ਵਾਹ, ਦੇਖ ਲਓ ਤੁਸੀਂ, ਹੈਂ, ਟੈਕਨੋਲੋਜੀ ਜੀ।
ਹਾਂ, ਪੂਰੀ ਟੈਕਨੋਲੋਜੀ ਆ ਇਹ। ਹੁਣ ਮੰਨ ਲਓ ਇਹ ਬੈਲੈਂਸ ਐਂ ਹੋ ਜਾਣਾ ਇਹਨੇ, ਆਹ ਸੰਗਲ ਛੋਟਾ ਹੋ ਗਿਆ ਛੋਟਾ, ਉਹ ਪਰਲਾ ਬੜਾ ਹੋ ਜਾਣਾ, ਉਹਨੇ ਫਿਰ ਐਂ ਹੋ ਕੇ ਪਾਣੀ ਨਾਲ ਚੱਲ ਪੈਣਾ।
ਠੀਕ ਹੈ, ਠੀਕ ਹੈ।
ਫਿਰ ਚੱਲੇ ਉੱਧਰ ਜਾ, 10-15 ਮਿੰਟ 'ਚ ਉੱਧਰ ਪਹੁੰਚ ਜਾਣੀ।
ਆਹ ਸੰਗਲ ਜਿਹੜਾ ਵੱਡਾ ਹੋ ਰਿਹਾ ਜੀ।
ਹਾਂ ਜੀ, ਹਾਂ, ਇਹ ਛੋਟਾ ਹੋ ਰਿਹਾ।
ਅੱਛਾ, ਇਹ ਛੋਟਾ ਹੋ ਰਿਹਾ ਤੇ ਉਹ ਵੱਡਾ ਹੋ ਜਾਏਗਾ।
ਉਹ ਵੱਡਾ ਹੋ ਗਿਆ। ਹਾਂ ਜੀ। ਫਿਰ ਯਾਰ ਇਹ ਇੱਧਰੋਂ ਉਹ ਇਹ ਆਹ ਖੋਲ੍ਹ ਲੈਣਾ, ਉੱਧਰ ਯਾਰ ਉੱਧਰ ਜਾਣਾ, ਫਿਰ ਇਹਨੇ ਛੋਟਾ ਹੋ ਜਾਣਾ, ਇਹ ਵੱਡਾ ਹੋ ਜਾਣਾ।
ਅੱਛਾ, ਇਹ ਕੁੰਡਾ ਫਸਿਆ ਹੋਇਆ ਸੀਗਾ ਜੀ ਵਿੱਚ ਇਹਦੇ?
ਹਾਂ ਜੀ, ਹਾਂ।
ਠੀਕ ਹੈ, ਠੀਕ ਹੈ। ਅੱਛਾ, ਹੁਣ ਘੁੰਮੀ ਪੂਰੀ ਤਰ੍ਹਾਂ ਜੀ ਐਨ।
ਹਾਂ, ਹੁਣ ਚੱਲੂਗੀ।
ਹੁਣ ਬਿਲਕੁਲ ਆਪਣੇ ਜਿੱਦਾਂ ਤੁਸੀਂ ਦੱਸ ਰਹੇ ਸੀਗੇ ਉਦਾਂ ਹੀ ਹੋਇਆ ਜੀ। ਆਹ ਦੇਖੋ, ਆਹ ਛੋਟਾ ਹੋਣਾ ਸ਼ੁਰੂ ਹੋ ਗਿਆ ਤੇ ਉਹ ਵੱਡਾ।
ਹਾਂ ਜੀ, ਹਾਂ, ਓਕਣੇ ਇੱਕਣੇ ਚੱਲਣੇ ਆ ਹੁਣ। ਇਹ 10-15 ਮਿੰਟ ਦੇ ਵਿੱਚ ਵਿੱਚ ਉੱਧਰ ਪਹੁੰਚ ਜਾਣੀ।
ਨਜ਼ਰ ਮਾਰੋ, ਚੱਲਣ ਦੀ ਰਫ਼ਤਾਰ ਪਤਾ ਚੱਲਦੀ ਪਈ ਇੱਥੋਂ। ਪਾਣੀ ਦੇ ਵਹਾਅ ਦੇ ਹਿਸਾਬ ਨਾਲ ਚੱਲਦੀ ਆ ਇਹ। ਥੱਲੇ ਕਿਆ ਸਿਸਟਮ ਆ ਜੀ ਇਹਦਾ ਬਣਿਆ ਹੋਇਆ?
ਥੱਲੇ ਗਾਡਰ ਲੱਗੇ ਹੋਏ ਨੇ, ਉਹਦਾ ਪਾਣੀ ਵਹਾਅ ਨਾਲ ਹੁਣ ਪਾਣੀ ਦਾ ਚੱਲਦਾ ਥੱਲਿਓਂ, ਫਿਰ ਉਹ ਤਾਂ ਉਹ ਹੁੰਦੀ ਆ, ਉੱਪਰ ਨੂੰ ਪਾਣੀ।
ਅੱਛਾ, ਉੱਪਰ ਨੂੰ ਹੁੰਦਾ ਆ, ਠੀਕ ਹੈ। ਸਪੀਡ ਇਹਦੀ ਬਹੁਤ ਤੇਜ਼ ਆ ਜੀ, ਅਸੀਂ ਦੇਖਿਆ।
ਸਪੀਡ ਤਾਂ ਬਸ 10-15 ਮਿੰਟ 'ਚ ਉੱਧਰ ਪਹੁੰਚ ਜਾਂਦੀ ਆ।
ਵਹਾਅ ਦੇਖ ਲਓ ਕਿੰਨਾ ਤੇਜ਼ ਹੋ ਗਿਆ ਕਿਸ਼ਤੀ ਦਾ ਜੀ।
ਹਾਂ ਜੀ।
ਪਾਣੀ ਦਾ ਇਹ ਹੈ ਨਾ, ਪਾਣੀ ਥੱਲੇ ਦੀ ਨਿਕਲਦਾ, ਦੇਖੋ ਪ੍ਰੈਸ਼ਰ, ਹਾਂ। ਪਾਣੀ ਨਿਕਲਦਾ। ਤੇ
ਮਤਲਬ
ਪਾਣੀ ਰੋਕਦੀ ਆ, ਰੋਕਦੇ ਆ ਤਾਂ ਫਿਰ ਭੱਜਦੀ ਆ।
ਬਹੁਤ ਤੇਜ਼ ਥੱਲਿਓਂ ਪਾਣੀ ਲੰਘ ਰਿਹਾ ਇਹਦੇ ਨਾ ਜੀ, ਉਨੀ ਜ਼ਿਆਦਾ ਤੇਜ਼ ਹੋ ਰਹੀ ਕਿਸ਼ਤੀ। ਤੁਸੀਂ ਸਪੀਡ ਦੇਖ ਸਕਦੇ ਆ, ਇੱਥੋਂ ਕਿਸ਼ਤੀ ਦੀ ਪਤਾ ਚੱਲਦਾ ਕਿ ਕਿੰਨੀ ਤੇਜ਼ੀ ਨਾਲ ਇਹ ਦੂਸਰੇ ਪਾਰ ਪਹੁੰਚਦੀ ਆ। ਬਹੁਤ ਜ਼ਬਰਦਸਤ ਟੈਕਨੋਲੋਜੀ ਬਣਾਈ ਜੀ ਅੰਗਰੇਜ਼ਾਂ ਨੇ ਤਾਂ, ਦੇਖ ਕੇ ਪਤਾ ਚੱਲਦਾ ਏ। ਲੋ, ਪਹੁੰਚ ਗਏ ਦੂਸਰੇ ਪਾਰ, ਹੈਂ ਜੀ?
ਹਾਂ ਜੀ।
ਇਹ ਫਿਰ ਜੀ ਪਿੰਡ ਵਾਲੇ ਆਪ ਹੀ ਸਾਰੇ ਚਲਾਉਂਦੇ ਆ?
ਹਾਂ ਜੀ, ਆਪਣੇ ਜੋ ਖੇਤਾਂ ਵਾਲੇ ਨੇ ਉਹ ਆਪਣੇ ਆਪ ਲੈ ਕੇ ਜਾਂਦੇ ਆ ਅਸੀਂ ਉਧਰ ਨੂੰ, ਜਿਹਦਾ ਖੇਤ ਆ ਉਹ ਲੈ ਜਾਂਦਾ ਉੱਥੇ।
ਸਾਰੇ ਟ੍ਰੇਨਡ ਆ ਬੰਦੇ?
ਹਾਂ ਜੀ ਹਾਂ, ਸਾਰੇ ਟ੍ਰੇਨਡ ਆ, ਸਾਡੇ ਪਿੰਡ ਦੇ ਸਾਰੇ ਤਕਰੀਬਨ ਸਭ ਟ੍ਰੇਨਡ ਨੇ।
ਹੋਣਾ ਪੈਣਾ ਜੀ ਜੇ ਖੇਤੀ ਕਰਨੀ
ਆ। ਇਹ ਤਾਂ ਹੈ ਜੀ, ਫਿਰ ਹੁਣ ਜਿਹਦਾ ਖੇਤੀ ਵਾਲਾ ਇੱਧਰ ਕੰਮ ਆ, ਫਿਰ ਉਹ ਤਾਂ ਕਰਨਾ ਹੀ ਪੈਣਾ।
ਸਹੀ ਗੱਲ ਆ ਜੀ। ਆਹ ਦੇਖ ਲਓ, ਬੱਚੇ ਕਹਿੰਦੇ ਅਸੀਂ ਪਹਿਲੀ ਵਾਰ ਆਏ ਜੀ। ਇਹ ਬੱਚੇ ਨਹੀਂ ਆਉਂਦੇ ਅੱਗੇ ਕਦੀ ਇੱਧਰ?
ਨਹੀਂ, ਇਹ ਪਹਿਲੀ ਵਾਰ ਆਏ ਨੇ। ਇਹ ਦੂਏ ਇਹਨਾਂ ਨੂੰ ਆਏਂ ਹੁੰਦਾ ਵਿੱਚ।
ਅੱਛਾ, ਠੀਕ ਹੈ ਜੀ।
ਇਹਦੇ ਬਾਅਦ ਸਕੂਲ ਬੱਸ ਆਇਆ ਮੇਰਾ ਖਿਆਲ, ਕਿਹੜੇ ਸਕੂਲ ਬੱਸ?
ਇਹ ਸਮਰਾਲੇ। ਅੱਛਾ, ਇਹ ਉੱਥੇ ਖੜ੍ਹੀ ਹੋਣੀ ਥੋੜ੍ਹੇ ਟਾਈਮ ਲਈ ਇਹ।
ਆਹ ਖੜ੍ਹ ਗਈ ਬੱਸ ਉਹ।
ਅੱਛਾ।
ਪਾਣੀ ਭਰਨ ਆਏ ਜੀ।
ਇਹ ਕਹਿੰਦੇ ਵੀ ਹੁਣ ਗੇੜਾ ਲੈਣਾ।
ਠੀਕ ਹੈ, ਠੀਕ ਹੈ। ਤੇ ਆਹ ਇਹ ਨਹੀਂ ਜੀ, ਇਹਨਾਂ ਨੂੰ ਪਤਾ ਹੋਣਾ, ਦੱਸੋ ਜੀ ਮਾੜਾ ਜਿਹਾ, ਇਹ ਪੁੱਛਦੇ ਪਏ।
ਆਪਾਂ ਕੱਢਣਾ ਇਹਨੂੰ ਉੱਧਰ ਤੁਰ ਪੈਣਾ।
ਅੱਛਾ, ਸੰਗਲ ਕੱਢਣਾ ਹੈ, ਉਧਰ ਨੂੰ ਚੱਲ ਪੈਣਾ।
ਸੰਗਲ ਆਪਾਂ ਹੁਣ ਇੱਥੋਂ ਖਿੱਚ ਕੇ ਕੱਢ ਦੇਣਾ।
ਅੱਛਾ, ਹੁਣ ਇਹ ਪਰਲੇ ਪਾਸੇ ਨੂੰ ਚੱਲ ਪੈਣੀ ਆ।
ਹਾਂ ਜੀ।
ਤੇ ਇੱਧਰ ਜਿਹੜਾ ਸਿਸਟਮ ਆ ਜੀ, ਤੇ ਆਹ ਅੰਗਰੇਜ਼ਾਂ ਸਮੇਂ ਦਾ ਵੀ?
ਨਹੀਂ ਨਹੀਂ, ਇਹ ਤਾਂ ਹੁਣ ਲੱਗਿਆ ਜੀ।
ਕੱਢਿਆ ਇਹ ਬੁੱਢਾ ਨਾਲਾ ਸਾਫ਼ ਕਰਨ ਵਾਸਤੇ ਪਾਣੀ ਪਾਇਆ।
ਓਕੇ ਓਕੇ। ਤੇ ਹੁਣ ਸਾਡੀ ਕਿਸ਼ਤੀ ਜਿਹੜੀ ਆ ਵਾਪਸ ਚੱਲ ਪਈ ਆ, ਤਾਂ ਇਹਨਾਂ ਨੇ ਜਿਹੜਾ ਸੰਗਲ ਆ ਤੇ ਕੁੰਡਾ ਲੱਗਾ ਸੀਗਾ, ਇਹਨੂੰ ਖੋਲ੍ਹਤਾ ਤੇ ਹੁਣ ਵਾਪਸ ਜਾ ਰਹੀ ਆ ਇਹ ਪਾਣੀ ਦੇ ਵਹਾਅ ਦੇ ਹਿਸਾਬ ਨਾਲ। ਤੁਸੀਂ ਨਜ਼ਰ ਵੀ ਮਾਰ ਸਕਦੇ ਆ, ਪਾਣੀ ਦਾ ਜਿਹੜਾ ਵਹਾਅ ਆ ਸੱਜੇ ਪਾਸੇ ਨੂੰ ਜਾ ਰਿਹਾ ਆ ਤੇ ਜਿਹੜੀ ਕਿਸ਼ਤੀ ਆ ਹੁਣ ਜੀ ਇੱਧਰ ਨੂੰ ਜਾਊਗੀ?
ਹਾਂ ਜੀ।
ਉਧਰ ਜਾਊਗੀ।
ਉਧਰ ਜਾਊਗੀ ਨਾ ਵਹਾਅ ਦੇ ਹਿਸਾਬ ਦੇ ਨਾਲ।
ਇਹ ਜਿਹੜੀ ਅੱਗੇ ਉਹ ਤਿਰਛੀ ਹੋ ਗਈ ਕਿਸ਼ਤੀ, ਇਹ ਛੋਟਾ ਹੋ ਗਿਆ।
ਹਾਂਜੀ ਹਾਂਜੀ।
ਇੱਧਰਲਾ ਪਾਸਾ ਪਿੱਛੇ ਆ ਗਿਆ।
ਵੱਡਾ ਹੋ ਗਿਆ। ਤੇ ਬਲੂ ਤੇ ਕਰ ਦਿਓ, ਉਹਨਾਂ ਦੀ ਆਵਾਜ਼ ਵੀ ਆ ਜਾਵੇ।
ਜਿੰਨਾ ਪਾਣੀ ਹੈ ਓਨਾ ਤੇਜ਼ ਜਾਂਦੀ ਹੈ। ਹਾਂ, ਪਾਣੀ ਦੇ ਹਿਸਾਬ ਨਾਲ ਠੀਕ ਹੈ।
ਪਾਣੀ ਦਾ
ਉਹਦੇ ਸਿਰ ਤੇ ਚੱਲਦੀ ਜਾਣੀ ਹੈ।
ਤੇ ਸਾਡੇ ਦਰਸ਼ਕਾਂ ਨੂੰ ਜੀ ਆਹ ਕੁੰਡੇ ਥੋੜ੍ਹਾ ਸਮਝਾਓ, ਆਹ ਜਿਹੜਾ ਸੰਗਲ ਆ, ਇਹ ਵੱਡਾ ਹੁੰਦਾ ਆ, ਉਹ ਛੋਟਾ ਹੁੰਦਾ।
ਹਾਂਜੀ,
ਥੋੜ੍ਹਾ ਜਿਹਾ ਇੱਕ ਵਾਰ ਮੈਂ ਕਿਹਾ ਸਮਝ ਆ ਜਾਵੇ, ਥੋੜ੍ਹਾ ਸਮਝਾਓ ਇਹ ਕਿਉਂ ਹੁੰਦਾ ਆ ਹੁਣ।
ਇਹ ਸੰਗਲ ਵੱਡਾ ਇਸ ਕਰਕੇ ਜੀ, ਹੁਣ ਇਹ ਕਿਸ਼ਤੀ ਦਾ ਜਿਹੜਾ ਤਿਰਛੀ ਹੋਊਗੀ ਤਾਂ ਪਾਣੀ ਧੱਕ ਮਾਰੂ, ਤਾਂ ਇਹਨੇ ਅੱਗੇ ਨੂੰ ਤੁਰਨਾ।
ਅੱਛਾ ਜੀ।
ਇਹਦਾ ਵਹਾਅ ਜਿਹੜਾ ਜਾਣੀ ਹੁਣ ਅੱਗੇ ਅਗਲਾ ਸੰਗਲ ਛੋਟਾ ਹੋਊਗਾ, ਇਹ ਵੱਡਾ ਹੋਊਗਾ ਤੇ ਕਿਸ਼ਤੀ ਤਿਰਛੀ ਹੋਊ ਤੇ ਪਾਣੀ ਧੱਕ ਮਾਰਦਾ, ਕਿਸ਼ਤੀ ਅੱਗੇ ਜਾਂਦੀ ਹੈ।
ਹਾਂਜੀ ਹਾਂਜੀ, ਅੱਗੇ ਜਾਂਦੀ।
ਜਦੋਂ ਉਧਰੋਂ ਇੱਧਰ ਨੂੰ ਆਉਂਦੇ ਆ, ਇਹ ਸੰਗਲ ਛੋਟਾ ਹੋ ਜਾਂਦਾ ਤੇ ਦੂਜੇ ਪਾਸੇ ਨੂੰ ਇਹਦਾ ਪਾਸਾ ਛੋਟਾ ਹੋ ਜਾਂਦਾ, ਉਹਦਾ ਵੱਡਾ ਹੋ ਜਾਂਦਾ।
ਠੀਕ ਹੈ।
ਇਹ ਦੂਜੇ ਪਾਸੇ ਤਿਰਛੀ ਹੋ ਜਾਂਦੀ ਹੈ, ਫਿਰ ਉਧਰੋਂ ਧੱਕ ਮਾਰਦਾ ਪਾਣੀ।
ਠੀਕ ਹੈ, ਠੀਕ ਹੈ, ਸਮਝ ਗਿਆ, ਇਸ ਹਿਸਾਬ ਦੇ ਨਾਲ ਆ। ਚਲੋ, ਚੀਜ਼ ਤਾਂ ਬਹੁਤ ਵਧੀਆ ਬਣਾਈ ਆ ਜੀ ਅੰਗਰੇਜ਼ਾਂ ਨੇ।
ਹਾਂ ਜੀ ਹਾਂ।
ਤੇ ਲੇਕਿਨ ਹੈ ਰਿਸਕੀ ਆ।
ਹਾਂ ਜੀ, ਉਹ ਤਾਂ ਰਿਸਕੀ ਤਾਂ ਹੈ
ਜੀ, ਕਿ ਕਈ ਵਾਰ ਪਾਣੀ ਦਾ ਵਹਾਅ ਬਹੁਤ ਤੇਜ਼ ਹੋਵੇ।
ਹਾਂ ਜੀ ਹਾਂ।
ਉਸ ਵੇਲੇ ਵੀ ਕੋਈ ਰਿਸਕ ਹੁੰਦਾ ਜੀ ਇਹਦਾ?
ਹਾਂ ਜੀ, ਰਿਸਕ ਤਾਂ ਹੁੰਦਾ ਹੀ ਆ, ਕੋਈ ਨੁਕਸਾਨ ਬਈ ਜ਼ਿਆਦਾ ਬੰਦੇ ਚੜ੍ਹ ਕੇ ਡੁੱਬ ਸਕਦੀ ਆ।
ਅੱਛਾ, ਫੇਰ ਡੁੱਬ ਸਕਦੀ ਆ ਜੀ।
ਰੈਜੂਲੇਸ਼ਨ ਤੋਂ ਵੱਧ ਬੰਦੇ ਚੜ੍ਹ, ਗੌਰਮੈਂਟ ਦਾ ਤਾਂ ਹੈਗਾ ਵੀ 11 ਬੰਦੇ ਚੜ੍ਹੋ।
ਹਾਂ ਜੀ।
ਲੇਕਿਨ ਇੱਥੇ ਲੋਕ ਹਟਦੇ ਨਹੀਂ, ਜਦੋਂ ਆਉਂਦੇ ਨੇ ਵੱਧ ਵੀ ਚੜ੍ਹ ਜਾਂਦੇ ਨੇ।
ਇੱਥੇ ਨਹਾਉਣੇ ਨਹੂਣੇ ਵਾਲੇ ਵੀ ਬਹੁਤ ਤੰਗ ਕਰਦੇ ਨੇ, ਕਿਤੇ ਉਧਰ ਨੂੰ, ਕਿਤੇ ਉਧਰ ਨੂੰ।
ਮੈਂ ਸਮਝ ਗਿਆ ਤੁਹਾਡੀ।
ਹਾਂਜੀ ਹਾਂਜੀ।
ਲਓ, ਪਹੁੰਚ ਗਏ ਵਾਪਸ ਆ ਜੀ।
ਹਾਂਜੀ।
ਦਿਨ 'ਚ ਕਿੰਨੀ ਕੁ ਵਾਰ ਜੀ ਇਹ ਘੁੰਮਦੀ ਰਹਿੰਦੀ ਆ?
ਦਿਨ 'ਚ ਤਾਂ ਮੰਨ ਲਓ ਤਕਰੀਬਨ ਇਹ ਕੋਈ ਆ ਗਿਆ
100 ਲੱਖ ਜੇ ਕਹਿਣਾ, ਚਾਹੇ ਦਿਹਾੜੀ ਦੋ ਵੀ ਨਾ ਲੱਗਣ।
ਦੋ।
ਕਹਿਣਾ ਮਤਲਬ ਜਦੋਂ ਜਾਂ ਕੋਈ ਇੱਧਰ ਆਉਂਦੇ ਨੇ, ਉੱਧਰੋਂ ਸੈਰ ਸੂਰ ਕਰਨ ਲੁਧਿਆਣੇ ਵੱਲੋਂ ਜਿਹੜੇ ਬੰਦੇ ਆਉਂਦੇ ਨੇ, ਫਿਰ ਉਹ ਲਾਈ ਜਾਂਦੇ ਨੇ ਗੇੜੇ, ਘੁਮਾਈ ਜਾਂਦੇ ਨੇ।
ਜਦ ਉੱਧਰ ਸਾਨੂੰ ਲੋੜ ਹੁੰਦੀ।
ਲਾਈ ਜਾਂਦੇ।
ਜਾਂ ਕਿਤੇ ਹੋਰ ਬੰਦੇ ਬਾਹਰ ਲਿਆ ਕੇ।
ਹੂੰ ਹੂੰ ਹੂੰ
ਹੁਣ ਸਾਡੇ ਤਾਂ ਇਹੀ ਆ, ਹੁਣ ਅਸੀਂ ਜੇ ਮੈਂ ਹੁਣ ਨਹਿਰੋਂ ਪਾਰੋਂ ਆਇਆ, ਮੈਂ ਤਾਂ ਮੋਟਰਸਾਈਕਲ ਤੇ ਆ ਗਿਆ।
ਅੱਛਾ, ਤੁਸੀਂ ਆ ਗਏ, ਠੀਕ ਹੈ।
ਹੈ ਨਾ, ਤੇ ਹੁਣ ਮੈਂ ਤੁਹਾਨੂੰ ਦੇਖ ਕੇ ਖੜ ਗਿਆ, ਚਲੋ ਦੇਖਦੇ ਹਾਂ।
ਮੈਂ ਸਮਝ ਗਿਆ ਤੁਹਾਡੀ।
ਤੇ ਕਹਿਣਾ ਮਤਲਬ ਵੀ ਹੁਣ ਜੇ ਮੈਂ ਹੁਣ ਇਧਰੋਂ ਰੋਟੀ ਲੈ ਕੇ ਜਾਣੀ ਹੈ ਨੌਕਰ ਦੀ, ਤਾਂ ਮੈਂ ਇੱਥੋਂ ਹੁਣ ਇਹਦੀ ਕਿਸ਼ਤੀ ਪਾਰ ਕਰਕੇ ਚੱਲ ਜਾਣਾ ਉੱਧਰ। ਉਹ ਲੱਗੀ ਉੱਧਰ ਦੇਖੋ ਹੁਣ।
ਆਪ ਲੱਗੀ ਬਿਲਕੁਲ ਨਾਲ ਜਾ ਕੇ ਜੀ। ਤੇ ਆਹ ਖੂਹ ਵੀ ਦੇਖ ਲਓ ਜੀ ਜਿਹੜਾ ਬਣਾਇਆ ਇਹਨਾਂ ਨੇ, ਦੱਸਿਆ ਜਿੱਦਾਂ ਸਾਨੂੰ, ਬੜਾ ਜ਼ਬਰਦਸਤ ਸਿਸਟਮ ਆ ਜੀ, ਉੱਪਰ ਥੱਲੇ ਹੁੰਦਾ ਜਿੱਦਾਂ ਨਾ ਕਿਸ਼ਤੀ ਦੇ ਹਿਸਾਬ ਨਾਲ।
ਇਹ ਤਾਂ ਹੁਣ ਇਹ ਤਾਂ ਉੱਪਰ ਹੋਇਆ, ਉਹ ਖਿੱਚ ਲਾ ਉੱਤਰ ਕੇ ਬਣਿਆ, ਇਹ ਭਰ ਗਿਆ।
ਉਹ ਫੜੋ ਫੜੋ।
ਉਹਦਾ ਭਰ ਗਿਆ ਦੂਜੀ ਦਾ।
ਅੱਛਾ, ਜਿੱਦਾਂ ਹੁਣ ਕਿਨਾਰੇ ਤੇ ਆਈ ਆ ਜੀ, ਇਹਨੂੰ ਇੱਕਦਮ ਬੰਨਣਾ ਪੈਣਾ ਇਹਨੂੰ ਨਾ?
ਫੜਨਾ ਪੈਂਦਾ।
ਨਹੀਂ ਤਾਂ ਇਹ ਚੱਲ ਪੈਣੀ ਹੈ।
ਨਹੀਂ ਨਹੀਂ, ਇਹਦਾ ਜਿਹੜਾ ਨਾ ਉਹ ਆ।
ਨਹੀਂ ਨਹੀਂ, ਚੱਲਦੀ ਨਹੀਂ ਹੈਗੀ।
ਤੁਸੀਂ ਦੇਖ ਲਓ ਕਿ ਰਿਸਕੀ ਵੀ ਆ, ਉੱਤਰ ਕੇ ਇੱਕਦਮ ਫੜਨੀ ਪੈਂਦੀ ਆ ਤੇ ਨਹੀਂ ਤਾਂ ਇਹ ਘੁੰਮ ਜਾਂਦੀ ਆ ਪਾਣੀ ਦੇ ਵਿੱਚ। ਤੇ ਹੁਣ ਇਹ ਬੰਨਣਗੇ ਇੱਥੇ ਤੇ ਬੰਨਣੀ ਪੈਣੀ ਆ ਜੀ ਇਹ।
ਇਹ ਹਲਕੀ ਕਿਸ਼ਤੀ ਕਰਕੇ ਘੁੰਮਦੀ ਆ।
ਘੁੰਮਦੀ ਆ ਤੇ
ਜਿਹੜੀ ਪਹਿਲੀ ਕਿਸ਼ਤੀ ਹੁੰਦੀ ਸੀ ਭਾਰੀ, ਉਹ ਜਾ ਕੇ ਟੱਕਰ ਮਾਰਦੀ, ਕਿਉਂਕਿ ਉਹਦੇ ਜਿਹੜੇ ਆਹ ਡਰਮ ਸੀਗੇ ਨਾ, ਉਹ ਗੋਲਾਈ 'ਚ ਸੀ।
ਅੱਛਾ ਜੀ।
ਉਹ ਪਾਣੀ ਦੀ ਜ਼ਿਆਦਾ ਚੱਲ ਜਾਂਦੇ ਸੀ, ਇਹ ਡਰਮ ਚੌਰਸ।
ਤੇ ਸਾਡੇ ਦਰਸ਼ਕਾਂ ਨੂੰ ਇਹਦਾ ਵੀ ਦੱਸੋ ਜੀ, ਜਿਹੜੀ ਵੱਡੀ, ਇੱਧਰ ਆ ਜਾਓ ਤੁਸੀਂ ਥੋੜ੍ਹਾ, ਮਗਰ ਸੜਕ ਨਾਲ ਆ ਜਾਓ। ਸਾਡੇ ਦਰਸ਼ਕਾਂ ਨੂੰ ਵੱਡੀ ਕਿਸ਼ਤੀ ਬਾਰੇ ਵੀ ਦੱਸੋ, ਜਿਹੜੀ ਅੰਗਰੇਜ਼ਾਂ ਦੀ ਪਹਿਲਾਂ ਲੱਕੜ ਦੀ ਬਣੀ ਹੁੰਦੀ ਸੀ ਵੱਡੀ।
ਹਾਂਜੀ ਹਾਂਜੀ।
ਉਹਦੇ ਬਾਰੇ ਵੀ।
ਉਹ ਤਕਰੀਬਨ ਕਿਸ਼ਤੀ ਸੀਗੀ ਜੀ, ਉਹ 25 ਫੁੱਟ ਦੇ ਤਕਰੀਬਨ ਲੰਬੀ, ਚੌੜੀ ਵੀ ਸੀ ਇਦੋਂ।
ਅੱਛਾ ਜੀ।
ਤੇ ਉਹਦੇ ਡਰਮ ਗੋਲ ਸੀ, ਜਿੱਦਾਂ ਆਪਾਂ ਨਾ ਆਮ ਜਹਾਜ਼ਾਂ ਦੇ ਹੁੰਦੇ ਨੇ।
ਅੱਛਾ ਜੀ, ਠੀਕ ਹੈ ਜੀ।
ਉਹ ਜਦੋਂ ਉਹ ਪਾਣੀ ਦੇ ਵਿੱਚ ਤਕਰੀਬਨ ਅੱਧੇ ਡੁੱਬੇ ਰਹਿੰਦੇ ਸੀ, ਇਹ ਉੱਪਰ ਤੈਰਦੇ ਨੇ।
ਅੱਛਾ ਜੀ।
ਤੇ ਉਹ ਕਿਸ਼ਤੀ ਦੇ ਉੱਤੇ ਤਕਰੀਬਨ 6-6 ਬੋਲਦ, 7 8-8 ਬੋਲਦ ਲੈ ਕੇ ਅਸੀਂ ਪਾਰ ਜਾਂਦੇ ਰਹੇ।
ਜਾਂਦੇ ਰਹੇ, ਦੇਖ ਲਓ।
ਹਾਂਜੀ, ਇੱਥੇ ਸਾਡੇ ਤਖਰਾ ਪਿੰਡ ਮੇਲਾ ਲੱਗਦਾ ਹੁੰਦਾ ਸੀ, 100-100 ਬੰਦਾ ਤਕਰੀਬਨ ਚੜ੍ਹ ਕੇ, 50-50 ਬੰਦਾ ਚੜ੍ਹ ਕੇ, 60-60 ਬੰਦੇ ਚਲੇ ਜਾਂਦੇ ਸੀ।
ਚੱਲ ਜਾਂਦੇ ਸੀ।
ਲੇਕਿਨ ਇਹ ਕਿਸ਼ਤੀ ਤੇ 11 ਤੋਂ ਵੱਧ ਬੰਦੇ ਜਾਣੀ ਨਹੀਂ ਚੜ੍ਹਨੇ ਚਾਹੀਦੇ, ਨਹੀਂ ਤਾਂ ਇਹਦਾ ਵੀ ਡਰ ਰਹਿੰਦਾ ਵੀ
ਨਹੀਂ ਜਾਂਦੇ। ਡੁੱਬਣ ਦਾ ਡਰ ਰਹਿੰਦਾ ਨਾ, ਜੇ ਬੰਦਾ ਨਾ ਹੋਵੇ ਕੋਈ ਦੱਸਣ ਵਾਲਾ ਤਾਂ ਫਿਰ।
ਕਈ ਵਾਰ ਚਾਂਸ ਹੁੰਦੇ ਪਾਣੀ ਉਹਦੇ ਬਰਾਬਰ ਆ ਜਾਂਦਾ, ਢੋਲ ਥੱਲੇ ਚਲੇ ਜਾਂਦੇ।
ਓਹੋ।
ਤੇ ਬੰਦੇ ਨੂੰ ਵੀ ਕਹੀਦਾ ਭਾਈ ਉਹ ਥੋੜਾ ਇੱਧਰ ਉੱਧਰ ਹੋ। ਇਹ ਚੀਜ਼ ਆ ਵੀ ਇਹਦੇ ਕਰਕੇ ਡਰਮ ਵੀ ਹੌਲੇ ਨੇ, ਕਿਸ਼ਤੀ ਵੀ ਹੌਲੀ ਆ।
ਸਹੀ ਗੱਲ।
ਜਦੋਂ ਪਾਣੀ ਪੈ ਜਾਂਦਾ ਕਈ ਵਾਰ, ਆਹ ਦੇਖੋ ਪਾਣੀ ਪਿਆ ਡਰਮਾਂ ਦੇ ਵਿੱਚ, ਆਹ ਦੇਖੋ। ਇਹ ਕੱਢਣਾ ਪੈਂਦਾ ਸਾਨੂੰ।
ਡਰਮਾਂ 'ਚ ਪਾਣੀ ਇਹ ਕੱਢਣਾ ਪੈਂਦਾ, ਸਹੀ ਗੱਲ ਆ। ਇਹ ਵੀ ਰਿਸਕ ਆ, ਜੇ ਪਾਣੀ ਨਹੀਂ ਕੱਢਦੇ ਜਾਂ ਜ਼ਿਆਦਾ ਭਰ ਜਾਵੇ ਨਾ।
ਡਰਮ ਥੱਲੇ ਬਹਿਣ।
ਜੇ ਮੰਨ ਲਓ ਮੀਂਹ ਆ ਜਾਵੇ, ਜਿੱਦਾਂ ਤੁਸੀਂ ਦੱਸਿਆ ਬਹੁਤ ਤੇਜ਼ ਪਾਣੀ, ਤਾਂ ਫਿਰ ਭਰ ਜਾਊਗਾ ਜੀ ਇਹ?
ਪਾਣੀ ਭਰਦਾ ਨਹੀਂ ਹੈਗਾ, ਕਿਉਂਕਿ ਥੋੜਾ ਪੈਂਦਾ ਨਾ ਇੱਥੋਂ।
ਅੱਛਾ, ਥੋੜਾ ਪੈਂਦਾ, ਠੀਕ ਹੈ।
ਇਹ ਵੀ ਕੋਈ ਚੋਰ ਲਾਹ ਕੇ ਲੈ ਗਏ, ਜਿਵੇਂ ਉਹ ਦੇਖੋ ਜਗ੍ਹਾ ਆ ਬਣਿਆ ਹੋਇਆ, ਪਾਣੀ ਕੱਢਣ ਵਾਸਤੇ ਢੱਕਣ ਲੱਗੇ ਨੇ। ਇਹ ਵੀ ਇੱਧਰ
ਇਹਨਾਂ ਦਾ ਕਹਿਣਾ ਇਹ ਆ ਕਿ ਕੋਈ ਚੋਰ ਆਹ ਢੱਕਣ ਵੀ ਲਾਹ ਕੇ ਲੈ ਗਿਆ। ਤੁਸੀਂ ਦੇਖ ਲਓ, ਇਹ ਵੀ ਨਹੀਂ ਛੱਡਦੇ ਚੀਜ਼ਾਂ, ਇੰਨਾ ਬੁਰਾ ਹਾਲ ਆ ਪੰਜਾਬ ਦਾ ਅੱਜ ਕੱਲ੍ਹ। ਤੇ ਉਹ ਢੱਕਣ ਲੱਗਾ ਹੋਇਆ ਆ ਤੇ ਜਿਹੜੀ ਅੱਛਾ, ਇੱਧਰ ਵੀ ਆਹ ਵੀ ਲਾ ਕੇ ਲੈ ਗਏ ਜੀ ਢੱਕਣ?
ਇਹ ਵੀ ਲਾ ਕੇ ਲੈ ਗਏ।
ਆਹ ਦੇਖ ਲਓ ਤੁਸੀਂ, ਆਹ ਢੱਕਣ ਵੀ ਲਾਹ ਕੇ ਲੈ ਗਿਆ, ਇੱਕ ਉਹ ਤੇ ਦੂਸਰਾ ਇਹ ਢੱਕਣ। ਇੰਨਾ ਮੰਦਾ ਹਾਲ ਆ। ਤੇ ਜਿਹੜੀ ਪੁਰਾਣੀ ਆਪਣੀ ਕਿਸ਼ਤੀ ਹੁੰਦੀ ਸੀ ਜੀ ਅੰਗਰੇਜ਼ਾਂ ਦੀ ਵੱਡੀ, ਤੇ ਉਹ ਥੱਲੇ ਡੁੱਬੀ ਹੋਈ ਹੈ ਜੀ ਇੱਥੇ?
ਇੱਥੇ ਪਈ ਆ।
ਅੱਛਾ, ਕਿੱਥੇ ਕੁ ਜੀ? ਅੱਛਾ, ਆਹ ਜਗ੍ਹਾ ਤੇ ਕਿਸ਼ਤੀ ਆ।
ਤੇ ਕਿਸ਼ਤੀ ਪਈ ਆ।
ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ?
ਨਹੀਂ, ਉਹ ਜਦੋਂ ਡੁੱਬ ਗਈ ਨਾ, ਉਹਦੇ ਵਿੱਚ ਗਾਦ ਭਰ ਜਾਂਦੀ ਆ, ਉਹ ਡਰਮ ਭਾਰੇ ਹੋ ਗਏ, ਨਾਲੇ ਗਲੀ ਸੀ, ਉਹ ਨਿਕਲਣ ਕੀ, ਉਹ ਨਿਕਲ ਕੇ ਉਹ ਕਿਸੇ ਕੰਮ ਨਹੀਂ ਸੀ।
ਸਹੀ ਗੱਲ ਹੈ। ਲੇਕਿਨ ਮੌਜ ਬਹੁਤ ਸੀ ਜੀ, ਜਿੱਦਾਂ ਤੁਸੀਂ ਚਾਰ ਚਾਰ ਜੋੜੀਆਂ ਬਲਦਾਂ ਦੀਆਂ ਲੈ ਜਾਂਦੇ ਸੀ।
ਮੌਜ ਤਾਂ ਬਹੁਤ ਸੀਗੀ ਜੀ, ਹਾਂਜੀ। ਬਲਦਾਂ ਦੀ ਲੈ ਜਾਂਦੇ ਸੀ।
ਤੇ ਆਪਣੇ ਕਿੰਨੇ ਖੇਤ ਆ ਜੀ ਇੱਧਰ?
ਇੱਥੇ ਸਾਡੇ 10 ਖੇਤ ਨੇ ਸਾਰੇ।
10 ਖੇਤ ਆ। ਫਿਰ ਤੁਹਾਨੂੰ ਵੀ ਬਾਰ-ਬਾਰ ਜਾਣਾ ਪੈਂਦਾ ਹੋਣਾ ਜੀ ਖੇਤਾਂ ਵੱਲ ਨਾ ਜੀ। ਸਾਡੇ ਦਰਸ਼ਕਾਂ ਨੂੰ ਇੱਕ ਵਾਰ ਤੁਸੀਂ ਵੀ ਦੁਬਾਰਾ ਦੱਸ ਦਿਓ ਜੀ, ਇਸ ਪਿੰਡ ਦਾ ਨਾਮ ਕੀ ਆ?
ਇਹ ਪਿੰਡ ਆ ਜੀ ਢੰਡੇ।
ਠੀਕ ਹੈ।
ਢੰਡਿਆਂ ਦੀ ਕਿਸ਼ਤੀ ਮਸ਼ਹੂਰ ਆ, ਢੰਡੇ ਪਿੰਡ ਪੈਂਦਾ ਜੀ ਇਹ।
ਮਸ਼ਹੂਰ ਆ ਕਿਸ਼ਤੀ ਰਾਹੀਂ।
ਹਾਂਜੀ ਹਾਂਜੀ, ਲੁਧਿਆਣੇ ਤੋਂ ਤਕਰੀਬਨ 30-35 ਕਿਲੋਮੀਟਰ।
ਮੈਨੂੰ ਲੱਗਦਾ ਜੀ ਇਸ ਪਿੰਡ ਵਿੱਚ ਪਹੁੰਚਣਾ ਹੋਵੇ ਤਾਂ ਕਿਸ਼ਤੀ ਦਾ ਕਹਿ ਦਿਓ, ਕਿਸ਼ਤੀ ਵਾਲੇ ਪਿੰਡ ਜਾਣਾ।
ਢੰਡੇ ਪਿੰਡ ਜਾਣਾ ਜੀ, ਬਸ ਢੰਡੇ ਕਿਤੇ ਮੈਪ ਤੇ ਦੇਖ ਲਓ, ਨਹਿਰ ਦੇ ਕੰਢੇ। ਜੇ ਆਉਣਾ ਤਾਂ ਨੀਲੋਂ ਦੇ ਪੁਲ ਤੋਂ 3 ਕਿਲੋਮੀਟਰ, ਗੜ੍ਹੀ ਦੇ ਪੁਲ ਤੋਂ 5 ਕਿਲੋਮੀਟਰ।
ਲੁਧਿਆਣਾ ਡਿਸਟ੍ਰਿਕਟ।
ਲੁਧਿਆਣਾ ਡਿਸਟ੍ਰਿਕਟ, ਤਹਿਸੀਲ ਸਮਰਾਲਾ।
ਠੀਕ ਹੈ। ਦੋਰਾਹਾ ਤੋਂ ਰੋਪੜ ਰੋਡ ਆ।
ਦੋਰਾਹਾ ਤੋਂ, ਆਪਣੇ ਰੋਪੜ ਤੋਂ ਦੋਰਾਹਾ ਰੋਡ, ਨਹਿਰ।
ਨਹਿਰ ਪੈ ਜਾਂਦਾ।
ਹਾਂਜੀ।
ਤੇ ਚੱਲੀਏ ਜੀ ਹੁਣ ਥੱਲੇ?
ਚਲੋ ਜੀ, ਚਲੋ। ਇਹਦੇ ਉੱਪਰ ਦੀ ਕ੍ਰਾਸ ਕਰਨਾ ਪਊ।
ਤੇ ਪਹਿਲਾਂ ਜੀ ਕਹਿੰਦੇ ਕਿ ਬੇੜੀ ਜਿਹੜੀ ਸੀ ਇਹ ਰੁੜ੍ਹ ਗਈ ਸੀ ਨਾ ਆਪਣੇ ਆਪ, ਕਹਿੰਦੇ ਬੰਨ੍ਹ ਨਹੀਂ ਹੋਈ ਸੀ, ਰੁੜ੍ਹ ਗਈ ਸੀ।
ਨਹੀਂ, ਨਹੀਂ, ਬੰਨ੍ਹ ਨਹੀਂ ਹੋਈ ਸੀ। ਇਹ ਬੇੜੀ ਦਾ ਤਾਰ ਪਾਉਣੀ ਸੀਗੀ ਅਸੀਂ।
ਅੱਛਾ ਜੀ।
ਇਹ ਅਸੀਂ ਇਹਨਾਂ ਨੂੰ ਬੰਨ੍ਹ ਕੇ ਚਲੇ ਗਏ।
ਅੱਛਾ, ਠੀਕ ਹੈ।
ਕਿਸੇ ਨੇ ਸ਼ਰਾਰਤ ਕਰਤੀ, ਬੇੜੀ ਖੁੱਲ੍ਹ ਗਈ, ਕਟਾਣਾ ਸਾਹਿਬ ਕੋਲ ਚਲੀ ਗਈ ਸੀ ਇੱਥੋਂ 6 ਕਿਲੋਮੀਟਰ।
ਉੱਥੋਂ ਫੜ ਕੇ ਲਿਆਂਦੀ ਜੀ?
ਉੱਥੋਂ ਫਿਰ ਇਹ ਕੱਢੀ ਬਾਹਰ। ਮਹਿਕਮੇ ਨੂੰ ਬੁਲਾ ਕੇ ਬਾਹਰ ਲਿਆਂਦੀ, ਫਿਰ ਉੱਥੋਂ ਗੱਡੀ ਤੇ ਲੋਡ ਕਰਕੇ ਇੱਥੇ ਲਿਆਂਦੀ।
ਫੇਰ ਲੈ ਕੇ ਆਏ ਨੇ ਜੀ। ਏਦਾਂ ਵੀ ਹੋ ਜਾਂਦੀ, ਦੇਖ ਲਓ ਤੁਸੀਂ।
ਏਦਾਂ ਵੀ ਹੋ ਜਾਂਦੀ। ਇਹ ਪਹਿਲੀ ਵਾਰ ਹੋਈ ਸੀ ਜਿਹੜੀ, ਊਂ ਵੈਸੇ ਇੱਕ ਦੋ ਵਾਰ ਸੰਗਲ ਟੁੱਟ ਕੇ ਗਈ ਆ, ਫਿਰ ਨੇੜਿਓਂ ਫੜ ਲੈਂਦੇ ਸੀ।
ਹਾਂ, ਸਹੀ ਗੱਲ ਹੈ ਜੀ।
ਇਹ ਕਿਸੇ ਨੇ ਉਦੋਂ ਸ਼ਰਾਰਤ ਕਰਤੀ ਤੇ ਇਹ ਤਾਰ ਪਾਉਣੀ ਸੀ, ਅਸੀਂ ਇੱਥੇ ਬੰਨ੍ਹ ਗਏ ਇਹਨੂੰ।
ਚਲੋ ਸਾਨੂੰ ਥੋੜ੍ਹਾ ਜਿਹਾ ਜੀ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਇਹਦੇ ਬਾਰੇ ਵੀ ਦੱਸ ਦਿਓ ਮਾੜਾ ਜਿਹਾ ਲਾਗੇ ਆ ਕੇ ਨਾ, ਕਿੱਦਾਂ ਕੰਮ ਕਰਦਾ ਇਹ। ਮੈਂ ਕਿਹਾ ਇੱਕ ਵਾਰ ਦੁਬਾਰਾ ਪਤਾ ਚੱਲ ਜਾਏਗਾ, ਪਹਿਲਾਂ ਵੀ ਸਾਨੂੰ ਦੱਸਿਆ ਵੈਸੇ ਭਾਈ ਸਾਹਿਬ ਉਹਨਾਂ ਨੇ, ਤੇ ਤੁਸੀਂ ਵੀ ਇੱਕ ਵਾਰ ਦੱਸ ਦਿਓ ਸਾਰਾ ਇਹ ਕਿੱਦਾਂ ਵਰਕ ਕਰਦਾ ਖੂਹ ਜਿਹੜਾ ਇਹ।
ਇਹ ਜਿਹੜਾ ਜੀ, ਇਹਦਾ ਚੈਨਲਾਂ ਦੇ ਉੱਤੇ ਤਾਰ ਬੰਨ੍ਹੀ ਹੋਈ ਆ।
ਠੀਕ ਹੈ।
ਜਿਹੜੀ ਉਹ ਉੱਪਰ ਪਾਉਣੀ ਲੱਗੀ ਆ, ਉਹ ਤਾਰ ਟਾਈਟ ਕਰਨ ਵਾਸਤੇ ਆ। ਇੱਥੋਂ ਆਪਾਂ ਜੇ ਤਾਰ ਟਾਈਟ ਕਰਨੀ ਆ ਤਾਂ ਇਹਨੂੰ ਆਪਾਂ JCB machine ਲਿਆ ਕੇ ਜਾਂ ਉਹ ਲਿਆ ਕੇ ਅਸੀਂ ਇਹਨੂੰ ਉੱਪਰ ਨੂੰ ਖਿੱਚਦੇ ਹਾਂ, ਇਹ ਲੂਜ਼ ਕਰਕੇ ਤਾਰ ਟਾਈਟ ਕਰ ਦਿੰਦੇ ਹਾਂ। ਆਹ ਵੀ ਜਿਹੜੀ ਤਾਰ ਟਾਈਟ ਕਰਨ ਵਾਸਤੇ ਹੀ ਆ।
ਅੱਛਾ, ਇਹਦੇ ਵਾਸਤੇ ਹੀ ਹੈ।
ਜਿਹੜਾ ਇਹ ਗੋਲ ਚੱਕ ਬਣਿਆ, ਇਹਨੂੰ ਇਹ ਤਾਰ ਨੂੰ ਵੀ, ਇਹ ਵੀ ਇਹਨੂੰ ਟਾਈਟ ਕਰਦਾ ਉੱਪਰ ਥੱਲੇ।
ਅੱਛਾ, ਜਿੱਦਾਂ ਚੱਲਦੀ ਹੈ।
ਜਿੱਦਾਂ ਚੱਲਦੀ ਹੈ, ਜਿਵੇਂ ਹੁਣ ਇਹਦੇ ਥੱਲੇ ਆ ਗਿਆ, ਗਾਦ ਭਰ ਗਈ, ਹੁਣ ਇੱਥੇ ਜਾਮ ਹੋ ਗਿਆ ਇਹ। ਨਹਿਰ ਉਤਰੂਗੀ, ਫਿਰ ਇਹਦੇ ਇੱਧਰਲੇ ਪਾਸੇ ਜਗ੍ਹਾ ਰੱਖੀ ਹੈ।
ਜਗ੍ਹਾ ਰੱਖੀ।
ਉਹਦੇ 'ਚ ਜੀ ਮਿੱਟੀ ਬਾਹਰ ਕੱਢ ਦਿੰਦੇ ਹਾਂ।
ਮਿੱਟੀ ਵਾਲੀ, ਠੀਕ ਹੈ, ਠੀਕ।
ਇਹ ਫਿਰ ਚੱਕ ਥੱਲੇ, ਇਹ ਥੱਲੇ ਚਲੇ ਜਾਂਦਾ ਚੱਕ, ਇਹਨੂੰ ਚੱਕ ਕਹਿੰਦੇ ਹਾਂ ਅਸੀਂ। ਇਹ ਥੱਲੇ ਚਲੇ ਜਾਂਦਾ ਫਿਰ। ਇਹ ਇਹਨੂੰ ਜਾਣੀ ਜਿਵੇਂ ਆਪਾਂ ਵਜ਼ਨ ਘੱਟ ਵੱਧ ਹੁੰਦਾ, ਉਹਦੇ ਨਾਲ ਉੱਪਰ ਥੱਲੇ ਹੋਈ ਜਾਂਦੀ ਹੈ।
ਸਹੀ ਗੱਲ ਹੈ।
ਬਹੁਤ ਜ਼ਬਰਦਸਤ ਟੈਕਨੋਲੋਜੀ ਆ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਤੁਸੀਂ ਦੇਖ ਹੀ ਲਿਆ ਕਿ ਅੰਗਰੇਜ਼ਾਂ ਦੇ ਸਮੇਂ ਦੀ ਟੈਕਨੋਲੋਜੀ, ਕਿਸ਼ਤੀਆਂ ਅੱਜ ਵੀ ਇਸ ਪਿੰਡ ਵਿੱਚ ਚੱਲਦੀਆਂ ਆ। ਕਿੰਨੀ ਔਖ ਹੁੰਦੀ ਆ ਇਹਨਾਂ ਨੂੰ ਖੇਤਾਂ ਤੱਕ ਪਹੁੰਚਣ ਵਾਸਤੇ। ਤੇ ਅਸੀਂ ਤਾਂ ਇਹੀ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਕੁਝ ਕੀਤਾ ਜਾਣਾ ਚਾਹੀਦਾ ਇਸ ਪਿੰਡ ਵਾਸਤੇ, ਤੇ ਨਹੀਂ ਤਾਂ ਬਹੁਤ ਰਿਸਕੀ ਆ। ਤੇ ਹੁਣ ਅਸੀਂ ਸਾਰੇ ਭਰਾ ਭੈਣਾਂ ਨੂੰ ਕਹਿੰਦੇ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਤੇ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਚੱਲਦੇ ਆ, ਧੰਨਵਾਦ।